ਪਹਿਲੀਆਂ ਸਰਕਾਰਾਂ ਦੇ ਵਿੱਚ NRIਆਂ ਦੇ ਕੋਈ ਮਸਲੇ ਹੱਲ ਨਹੀਂ ਸੀ ਹੁੰਦੇ, ਨਾ ਸੁਣਦੇ ਸੀ ਸਰਕਾਰ।
ਹੂੰ
ਹੁਣ ਇਹ ਕਮਿਸ਼ਨ ਨੂੰ ਆਪਣੇ ਮਾਰਚ ਵਿੱਚ ਦੁਬਾਰਾ ਸਾਡਾ ਆਪਣੇ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹ ਦੁਬਾਰਾ ਫਿਰ ਇਹ ਆਪਣੇ NRI commission ਦੇ ਮੈਂਬਰ ਬਣੇ ਆ। ਲੋਕੀ ਆਪਣੇ ਆਪਦੀ ਕੰਪਲੇਨ ਲਿਖਾ ਸਕਦੇ ਜਾਂ ਇੱਕ ਈਮੇਲ ਹੈ ਆਪਸ਼ਨ, ਉਸ ਈਮੇਲ 'ਤੇ ਇੱਥੇ ਬੈਠੇ ਕੋਈ ਵੀ NRI ਵੀਰ ਕਿਤੇ ਵੀ ਕੋਈ ਸੁਣਦਾ ਹੋਵੇ ਮੈਨੂੰ, ਉੱਥੇ ਬੈਠਾ ਹੀ ਆਪਦੀ ਕੋਈ ਵੀ ਸ਼ਿਕਾਇਤ, ਕੋਈ ਵੀ ਉਹਨੂੰ ਕੋਈ ਪ੍ਰੋਬਲਮ ਹੋਵੇ, ਉਹ ਈਮੇਲ ਕਰ ਸਕਦਾ। ਤੇ ਮਸਲੇ ਬਹੁਤ ਜ਼ਿਆਦਾ ਪ੍ਰਾਪਰਟੀ ਦੇ ਮਸਲੇ ਹੋ ਗਏ ਜਾਂ ਆਮ ਅੱਜ ਕੱਲ੍ਹ ਕਿੰਨੇ ਡਿਵੋਰਸ ਦੇ ਮਸਲੇ ਬਹੁਤ ਆ ਰਹੇ ਆ। ਤੇ ਕੁੜੀ ਆਪਣੇ ਇੱਥੇ ਮੁੰਡਾ ਵਿਆਹ ਕਰਕੇ ਆ ਜਾਂਦਾ, ਕੁੜੀ ਨੂੰ ਸਾਦਾ ਨਹੀਂ ਗਾ, ਕੁੜੀ ਆ ਜਾਂਦੀ ਮੁੰਡੇ ਨੂੰ ਸਾਦਾ ਨਹੀਂ ਗਾ, ਇਹੋ ਜਿਹੇ ਮਸਲੇ ਬਹੁਤ ਆ ਰਹੇ ਆ।
ਹੂੰ ਕਿਉਂਕਿ ਵੇਖੋ, ਬਾਹਰ ਵਾਲਾ ਕੋਈ ਵੀ ਜਿਹੜਾ NRI ਆ, ਜਦੋਂ ਉਹ ਆਪਣਾ ਮੁਲਕ ਛੱਡ ਕੇ ਆਉਂਦਾ ਤੇ ਜਿਹੜੀ ਉਹਦੀ ਜ਼ਮੀਨ ਹੁੰਦੀ ਹੈ, ਉਹਦੀ ਪਹਿਲੀ ਪ੍ਰੈਫਰੈਂਸ ਹੁੰਦੀ ਕਿ ਮੇਰੇ ਪਰਿਵਾਰ ਕੋਈ ਰਵੇ, ਤੇ ਉਹ ਪਰਿਵਾਰ ਹੀ ਮੁੜ ਕੇ ਅੱਖਾਂ ਬਦਲ ਲੈਂਦਾ, ਤੁਹਾਨੂੰ ਪਤਾ ਜਿੱਦਾਂ ਹੁੰਦਾ ਸਾਡੇ ਸਮਾਜ 'ਚ।
ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕਿਸੇ ਦਾ ਆਪਣੇ ਐਕਸੀਡੈਂਟ ਹੋ ਜਾਂਦਾ, ਉਸ ਦਾ ਆਪਣੇ ਵੀ ਡੈਥ ਹੋ ਜਾਂਦੀ ਹੈ ਤੇ ਡੈਥ ਬੋਡੀ ਭੇਜਣ ਵਾਸਤੇ ਵੀ ਫਿਰ ਆਪਣੇ ਪੈਸੇ ਕਾਫੀ ਲੱਗਦੇ ਆ।
ਜੀ ਜੀ
ਉਹ ਵੀ ਇੱਕ ਆਪਣੇ ਉੱਤੇ ਤੁਸੀਂ ਇੱਕ ਈਮੇਲ 'ਤੇ ਤੁਸੀਂ ਭੇਜ ਸਕਦੇ ਹੋ। ਉਹ ਵੀ ਪੂਰਾ ਆਪਣੇ ਕੀ ਨਾਂ ਆ ਕਮਿਸ਼ਨ ਦੇ ਵੱਲੋਂ ਬਹੁਤ ਤੁਹਾਡਾ ਬੋਡੀ ਉੱਥੇ ਤੁਹਾਡੇ ਉੱਤੇ ਘਰ ਪਹੁੰਚਾਈ ਜਾਊ।
ਉਹਦਾ ਜਿਹੜਾ ਫਾਈਨੈਂਸ਼ੀਅਲ ਸਪੋਰਟ ਹੈ, ਉਹ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ।
Punjab ਸਰਕਾਰ, Punjab ਸਰਕਾਰ, ਹਾਂ, Punjab ਸਰਕਾਰ ਔਰ ਸੈਂਟਰ ਸਰਕਾਰ ਮਿਲ ਕੇ ਕਰਦੇ।
Punjab 24/7 TV ਤੇ ਆਪਣੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਮੇਰੀ ਧਰਤੀ ਮੇਰੇ ਲੋਕ ਪ੍ਰੋਗਰਾਮ ਲੈ ਕੇ ਅਸੀਂ ਤੁਹਾਡੀ ਸੇਵਾ 'ਚ ਹੋਏ ਹਾਜ਼ਰ, ਤੇ ਅੱਜ ਮੇਰੇ ਨਾਲ ਇੱਕ ਵਿਸ਼ੇਸ਼ ਮਹਿਮਾਨ ਨੇ ਜਿਹੜੇ ਖਾਸ ਕਰਕੇ ਸਾਨੂੰ NRI ਭਾਈਚਾਰੇ ਨੂੰ ਬਹੁਤ ਇਹਨਾਂ ਦੀ ਜ਼ਰੂਰਤ ਹੈ। ਇਹਨਾਂ ਦਾ ਨਾਮ ਹੈ ਜੀ ਸਰਦਾਰ ਸੁਖਜਿੰਦਰ ਸਿੰਘ ਸੰਧੂ। ਇਹ ਮੈਂਬਰ ਨੇ Punjab ਸਟੇਟ ਕਮਿਸ਼ਨ ਜਿਹੜਾ NRI ਵਾਸਤੇ ਬਣਿਆ ਹੋਇਆ, ਉਹਦੇ ਮੈਂਬਰ ਨੇ। ਇਹਨਾਂ ਨਾਲ ਅਸੀਂ ਕੋਈ ਗੱਲਾਂ ਬਾਤਾਂ ਕਰਾਂਗੇ ਕਿ Punjab ਸਰਕਾਰ ਦੇ ਜਿਹੜਾ NRI ਦਾ ਵਿਭਾਗ ਆ, ਉਹਦੇ ਕੰਮਕਾਰ ਕਿੱਦਾਂ ਦੇ, ਕਿਉਂਕਿ ਅਸੀਂ ਇੱਥੇ NRI ਜਿਹੜੇ ਆ ਉਹ ਬੜੀਆਂ ਸਮੱਸਿਆਵਾਂ ਨਾਲ ਜੂਝਦੇ ਆ ਤੇ ਉਹਨਾਂ ਦਾ ਸਾਨੂੰ ਹੱਲ ਕਈ ਵਾਰ ਨਜ਼ਰ ਨਹੀਂ ਆਉਂਦਾ। ਬਹੁਤ ਸਮਾਂ ਥੋੜਾ ਹੁੰਦਾ, ਜਦੋਂ ਜਾਂਦੇ ਆ ਉਦੋਂ ਕੋਈ ਸੁਣਵਾਈ ਨਹੀਂ ਹੁੰਦੀ ਤੇ ਲੋਕ ਕਾਫੀ ਨਿਰਾਸ਼ ਰਹਿੰਦੇ ਆ। ਪਰ ਮੇਰੀ ਜਿਹੜੀ ਆਫ the air Sandhu ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਤੋਂ ਪਤਾ ਲੱਗਿਆ ਕਿ ਬਹੁਤ ਹੀ ਸੁਖਾਲਾ ਤੇ ਬਹੁਤ ਹੀ ਸਮੂਥ ਕੰਮਕਾਜ ਜਿਹੜਾ ਉਹ ਚੱਲ ਰਿਹਾ, ਬਹੁਤ ਸਾਰੇ ਮਸਲੇ ਉਹ ਹੱਲ ਕਰ ਰਿਹਾ। ਸੋ ਇਹਨਾਂ ਕੋਲੋਂ ਹੀ ਜਾਣਦੇ ਆ ਕਿ ਕਿਸ ਤਰ੍ਹਾਂ ਦਾ ਉੱਥੇ ਕਾਰ ਵਿਹਾਰ ਆ, ਕਿਸ ਤਰ੍ਹਾਂ ਹੈ। ਸੋ ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ Punjab 24x7 TV ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਨਾਲ ਤੁਹਾਡਾ Harjit Singh Gill, ਹੋਰ ਤੋਂ ਵੀ ਜ਼ਿਆਦਾ ਰਵਿੰਦਰ ਸਿੰਘ ਨਿੱਝਰ ਸਾਹਿਬ, ਜਿਨ੍ਹਾਂ ਦੇ ਸਦਕੇ, ਜਿਨ੍ਹਾਂ ਦੇ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਤਾਂ ਰੂਬਰੂ ਹੋ ਰਹੇ ਹਾਂ ਲੋਕਾਂ ਨੂੰ।
ਜੀ, ਨਿੱਜਰ ਸਾਹਿਬ ਆਏ ਨਾਲ ਜੀ। ਹਾਂਜੀ,
ਜਿੰਨੇ ਵੀ ਸਾਨੂੰ ਮੈਨੂੰ NRI ਵੀਰ, NRI ਭਰਾ ਸਾਰੇ ਸੁਣ ਰਹੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਬਿਲਕੁਲ ਸੰਧੂ ਸਾਹਿਬ, ਹਾਂਜੀ ਹਾਂਜੀ, ਚਲੋ ਕਰ ਲਓ ਗੱਲ ਪੂਰੀ। ਮੈਂ ਕਹਿਣ ਲੱਗਾ ਸੀਗਾ ਕਿ ਮੈਂ ਤੁਹਾਡੇ ਕੋਲ ਪਹਿਲਾਂ ਤਾਂ NRI commission ਦੀ ਥੋੜ੍ਹੀ ਜਿਹੀ ਫਾਰਮੇਸ਼ਨ ਵੀ ਕਿ ਕਿੱਦਾਂ ਵਾ, ਕਿੰਨੇ ਕੁ ਮੈਂਬਰ ਆ ਇਹਦੇ, ਜਿਹੜੇ ਚੇਅਰਮੈਨ ਜਾਂ ਕਿਸ ਤਰ੍ਹਾਂ ਉਹਦੀ ਫਾਰਮੇਸ਼ਨ ਕੀ ਆ। ਤੇ ਇਹ ਤੇ ਨਾਂ ਤੋਂ ਹੀ ਸਪਸ਼ਟ ਆ ਕਿ ਜਿਹੜੇ NRI ਲੋਕ ਨੇ, ਅਸੀਂ ਲੋਕ ਇੱਥੇ ਬੈਠੇ ਆ, ਸਾਡੇ ਨਾਲ ਰਿਲੇਟਡ ਸਮੱਸਿਆਵਾਂ ਜਿਹੜੀਆਂ ਨੇ ਉਹ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ।
ਹਾਂਜੀ,
ਥੋੜ੍ਹੀ ਜਿਹੀ ਇਹਦੀ ਫਾਰਮੇਸ਼ਨ, ਤੁਸੀਂ ਕਦੋਂ ਕੁ ਜੁਆਇਨ ਕੀਤਾ ਤੇ ਫਿਰ ਇਹਦੇ ਬਾਰੇ ਕੰਮਕਾਜ ਬਾਰੇ ਆਪਾਂ ਗੱਲ ਕਰਦੇ ਹਾਂ।
ਦੇਖੋ ਜੀ, NRI commission ਦੇ ਅਸੀਂ ਇਸ ਵੇਲੇ ਤਿੰਨ ਮੈਂਬਰ, ਪਹਿਲਾਂ ਦੋ ਮੈਂਬਰ ਸੀ, ਹੁਣ ਤਿੰਨ ਮੈਂਬਰ ਹੈ।
ਅੱਛਾ ਜੀ,
ਠੀਕ, ਇੱਕ IPS ਅਫਸਰ ਹੈ ਵੇਣੂ ਪ੍ਰਸਾਦ ਜੀ, ਇੱਕ ਆਪਣੀ ਗਰਗ ਸਾਹਿਬ ਨੇ, ਹਾਂਜੀ, ਉਹ ਵੀ ਮੇਰੇ ਨਾਲ ਨੇ।
ਵੇਨੂ ਪ੍ਰਸਾਦ ਜੀ ਨੇ, ਅੱਛਾ, ਹੂੰ ਹੂੰ
ਤੇ ਇਹ ਕਮਿਸ਼ਨ ਤਾਂ ਕਾਫੀ ਚਿਰ ਪਹਿਲਾਂ ਦਾ ਬਣਿਆ ਹੋਇਆ, 14 ਦਾ ਲਗਭਗ ਬਣਿਆ, ਪਰ ਪਹਿਲੀਆਂ ਸਰਕਾਰਾਂ ਦੇ ਵਿੱਚ NRIਆਂ ਦੇ ਕੋਈ ਮਸਲੇ ਹੱਲ ਨਹੀਂ ਸੀ ਹੁੰਦੇ, ਨਾ ਸੁਣਦੇ ਸੀ ਸਰਕਾਰਾਂ।
ਜੀ, ਹੂੰ ਹੂੰ
ਹੁਣ ਇਹ ਕਮਿਸ਼ਨ ਨੂੰ ਆਪਣੇ ਮਾਰਚ ਵਿੱਚ ਦੁਬਾਰਾ ਸਾਡਾ ਆਪਣੇ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹ ਦੁਬਾਰਾ ਫਿਰ ਇਹ ਆਪਣੇ NRI commission ਦੇ ਮੈਂਬਰ ਬਣੇ ਆ। ਇਹ 16 ਮਾਰਚ ਆਪਣੇ ਲਾਸਟ ਇਸੇ ਸਾਲ ਹੀ ਇਹ ਆਪਣੇ ਕਮਿਸ਼ਨ ਦੇ ਮੈਂਬਰ ਅਸੀਂ ਬਣੇ ਆ। ਤੇ ਉਦੋਂ ਤੋਂ ਲੈ ਕੇ ਅਸੀਂ ਪੂਰਾ ਹਰ ਪਰ ਡੇ ਦਫ਼ਤਰ ਬਹਿੰਦੇ ਹਾਂ, ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹਾਂ ਔਰ ਬਹੁਤ ਹੀ ਸਰਲ ਔਰ ਉਹ ਤਰੀਕੇ ਨਾਲ ਲੋਕੀ ਆਪਣੇ ਆਪਦੀ ਕੰਪਲੇਨ ਲਿਖਾ ਸਕਦੇ ਆ। ਇੱਕ ਈਮੇਲ ਹੈ ਆਫੀਸ਼ੀਅਲ, ਉਸ ਈਮੇਲ 'ਤੇ ਇੱਥੇ ਬੈਠੇ ਕੋਈ ਵੀ NRI ਵੀਰ ਕਿਤੇ ਵੀ ਕੋਈ ਸੁਣਦਾ ਹੋਵੇ ਮੈਨੂੰ, ਉੱਥੇ ਬੈਠਾ ਹੀ ਆਪਦੀ ਕੋਈ ਵੀ ਸ਼ਿਕਾਇਤ, ਕੋਈ ਵੀ ਉਹਨੂੰ ਕੋਈ ਆਪਣੇ ਪ੍ਰੋਬਲਮ ਹੋਵੇ, ਉਹ ਈਮੇਲ ਕਰ ਸਕਦਾ।
ਬਿਲਕੁਲ ਜੀ, ਆਪਾਂ ਈਮੇਲ ਡਿਸਪਲੇ ਕਰ ਦਿਆਂਗੇ, ਪ੍ਰੋਗਰਾਮ ਜਦੋਂ ਬਣ ਕੇ ਆਉਂਦਾ ਤੇ ਇਹਨੂੰ ਨਾਲ ਡਿਸਪਲੇ ਕਰ ਦਿਆਂਗੇ, ਤੁਹਾਡੇ ਨੰਬਰ ਵੀ ਡਿਸਪਲੇ ਕਰ ਦਿਆਂਗੇ ਜੇ ਤੁਸੀਂ ਇਜਾਜ਼ਤ ਦਿਓਗੇ, ਤੇ ਤਾਂ ਕਿ ਸਾਡੇ NRI ਭਰਾ ਤੁਹਾਡੇ ਨਾਲ ਜਿਹੜਾ ਉਹ ਸੰਪਰਕ ਸਿੱਧਾ ਕਰ ਸਕਣ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਕਿੱਦਾਂ ਦੇ ਮਸਲੇ ਆਉਂਦੇ ਤੁਹਾਡੇ ਕੋਲ ਨਾਰਮਲੀ? NRI ਦੇ ਕਿਹੋ ਜਿਹੇ ਝਗੜੇ ਆ? ਲੋਕਾਂ ਦੀਆਂ ਘਰਾਂ ਦੀਆਂ ਤੇ ਜ਼ਮੀਨਾਂ ਦੇ ਕਬਜ਼ਿਆਂ ਦੀ ਬਹੁਤ ਜ਼ਿਆਦਾ ਵੱਡੀ ਸਮੱਸਿਆ ਵਾ Punjab ਦੇ ਵਿੱਚ।
ਬਿਲਕੁਲ ਆਪਣੇ ਕਿੰਨਾ ਗਿੱਲ ਸਾਹਿਬ ਤੁਸੀਂ ਸਹੀ ਕਰ ਰਹੇ ਹੋ। ਅੱਜ ਕੱਲ੍ਹ ਜਿਹੜੀ ਨਾ ਫੈਮਿਲੀ ਦੇ ਆਪਸੀ ਭਰਾਵਾਚਾਰੀ ਦੇ ਵਿੱਚ ਤੇ ਮਸਲੇ ਬਹੁਤ ਜ਼ਿਆਦਾ, ਪ੍ਰਾਪਰਟੀ ਦੇ ਮਸਲੇ ਹੋ ਗਏ, ਜਾਂ ਅੱਜ ਕੱਲ੍ਹ ਕਿੰਨੇ ਡਿਵੋਰਸ ਦੇ ਮਸਲੇ ਬਹੁਤ ਆ ਰਹੇ ਆ ਵੀ ਕੁੜੀ ਆਪਣੇ ਇੱਥੇ ਮੁੰਡਾ ਵਿਆਹ ਕਰਕੇ ਆ ਜਾਂਦਾ, ਕੁੜੀ ਨੂੰ ਸਾਦਾ ਨਹੀਂ ਗਾ, ਜੇ ਕੁੜੀ ਆ ਜਾਂਦੀ ਮੁੰਡੇ ਨੂੰ ਸਾਦਾ ਨਹੀਂ ਗੇ।
ਹੂੰ ਹੂੰ
ਇਹੋ ਜਿਹੇ ਮਸਲੇ ਬਹੁਤ ਆ ਰਹੇ ਆ, ਪ੍ਰਾਪਰਟੀ ਦੇ ਮਸਲੇ ਬਹੁਤ ਆ ਰਹੇ ਆ। ਉਹ ਜਿੰਨੇ ਵੀ ਮਸਲੇ ਆ, ਪ੍ਰਾਪਰਟੀ ਦਾ ਕੋਈ ਮਸਲਾ, ਉਹ ਸਾਰਿਆਂ ਦਾ ਤੁਸੀਂ ਆਪਣੀ ਕੋਈ ਵੀ ਸਾਨੂੰ ਈਮੇਲ ਕਰਨੀ ਆ, ਅਸੀਂ ਈਮੇਲ ਬਾਕਾਇਦਾ ਇਹਦਾ ਸਾਡਾ ਆਪਣੇ ਕੀ ਨਾ NRI ਨੇ ਆਪਣੇ ਕਮਿਸ਼ਨ ਬਣਿਆ, NRI commission, ਫਿਰ ਸਾਡਾ ADGP NRI ਹੈ, NRI ਥਾਣੇ ਨੇ, AIG ਨੇ, ਇਹ ਪੰਜ ਜਗ੍ਹਾ 'ਚ ਵੰਡਿਆ ਗਿਆ ਪੂਰਾ Punjab ਨੂੰ। ਪੰਜ ਸਾਡੇ NRI AIG ਹੈ, ਉਹਨਾਂ ਕੋਲ ਜਾਂਦੀ ਹੈ। ਉਹ ਤਾਂ ਪੂਰਾ ਪੂਰਾ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ NRI ਵੀਰ ਨੂੰ ਦਾ ਮਸਲਾ ਪੂਰਾ ਦਾ ਪੂਰਾ ਹੱਲ ਛੇਤੀ ਤੋਂ ਛੇਤੀ ਹੱਲ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਜੇ ਕੋਈ NRI ਤੁਹਾਨੂੰ ਈਮੇਲ ਵੀ ਕਰ ਦਿੰਦਾ ਤੇ ਉਹ ਫਿਜ਼ੀਕਲੀ ਉੱਥੇ ਨਹੀਂ ਜਾਂਦਾ, ਪਰ ਤੁਸੀਂ ਉਹਦਾ ਕੇਸ ਜਿਹੜਾ ਟੇਕ ਓਵਰ ਕਰਦੇ ਹੋ।
ਹਾਂਜੀ, ਬਿਲਕੁਲ ਕਰਦੇ ਜੀ। ਉਹਨਾਂ ਨੂੰ ਕੋਈ ਵੀ ਆਪਣੇ ਕਿ ਨਾ NRI ਵੀਰ ਈਮੇਲ ਕਰਦਾ ਹੈ, ਉਹਨੂੰ ਵਿਦਇਨ 24 ਆਵਰਸ ਉਹਦੇ ਪੇਪਰ ਪੂਰੇ ਹੁੰਦੇ ਆ ਕਿ ਨਹੀਂ, ਜਾਂ ਕੋਈ ਕਿਸੇ ਪੇਪਰ ਦੀ ਕਮੀ ਆ ਤਾਂ ਉਹਨੂੰ ਈਮੇਲ ਦੁਬਾਰਾ ਬੈਕ ਆਉਂਦੀ ਹੈ ਵੀ ਤੁਸੀਂ ਆਹ ਵੀ ਪੇਪਰ ਆਪਦਾ ਭੇਜ ਦਿਓ। ਜ਼ਿਆਦਾ ਨਹੀਂ ਗਾ ਵੈਸੇ, ਤੁਸੀਂ ਆਪਦੀ ਜੋ ਵੀ ਕੰਪਲੇਂਟ ਉਹ ਕੰਪਲੇਂਟ ਲਿਖਣੀ ਹੈ, ਇੱਕ ਉਹਨੂੰ ਅਟੈਸਟਡ ਕਰਾ ਦੇਣਾ ਹੈ ਨੋਟਰੀ ਤੋਂ, ਤੇ ਨਾਲ ਤੁਹਾਡਾ ਆਪਦਾ ਪ੍ਰੂਫ ਲਾ ਦੇਣਾ, ਤੇ ਉਹ ਤੁਸੀਂ ਈਮੇਲ ਕਰ ਦੇਣੀ ਹੈ। ਉਸ ਤੋਂ ਬਾਅਦ ਫਿਰ ਆਪਣੇ ਕਿੰਨਾ ਕੰਮ ਸ਼ੁਰੂ ਹੋ ਜਾਂਦਾ ਕਮਿਸ਼ਨ ਦਾ।
ਜੀ।
ਫਿਰ ਕਮਿਸ਼ਨ ਪੂਰੇ ਕਾਰਵਾਈ ਕਰਕੇ ਉਹਨੂੰ ਬਾਕਾਇਦਾ ਉਹਨਾਂ ਨੂੰ ਜਵਾਬ ਦਿੰਦੇ ਆ ਵੀ ਹਾਂ ਤੁਹਾਡਾ ਆਹ ਕੇਸ ਇੱਥੇ ਤੱਕ ਪਹੁੰਚਿਆ ਹੋਇਆ ਹੱਲ ਹੋਇਆ।
ਸੰਧੂ ਸਾਹਿਬ, ਨਾਂ ਤੋਂ ਹੀ ਸਪਸ਼ਟ ਹੈ ਕਿ ਜਦੋਂ ਕਮਿਸ਼ਨ ਲੱਗ ਗਿਆ ਤਾਂ ਮਤਲਬ ਇਹ ਲੀਗਲ ਅਥਾਰਟੀ ਆ, ਤੇ ਲੀਗਲ ਅਥਾਰਟੀ ਆ, ਤੁਸੀਂ ਦੱਸਿਆ ਜਿੱਦਾਂ ਵੇਨੂ ਪ੍ਰਸਾਦ ਜੀ ਵੀ ਤੁਹਾਡੇ ਨਾਲ ਮੈਂਬਰ ਨੇ, ਮਤਲਬ ਸੀਨੀਅਰ ਮੈਂਬਰ ਹੋਰ ਵੀ ਹੋਣਗੇ, ਤਿੰਨ ਜਣੇ ਤੁਸੀਂ ਦੱਸ ਰਹੇ ਹੋ।
ਲੀਗਲ ਅਥਾਰਟੀ। ਹਾਂਜੀ
ਤੇ ਫੇਰ ਤੁਹਾਡੇ ਵੱਲੋਂ ਜਿਹੜੇ ਕੋਈ ਫੈਸਲੇ ਹੁੰਦੇ ਆ ਜਾਂ ਤੁਹਾਡੇ ਕੋਲ ਜਿਹੜਾ ਕੇਸ ਆਉਂਦਾ ਆ, ਤੁਸੀਂ ਕੀ ਪ੍ਰੋਡਿਊਸ ਕਰਦੇ ਹੋ ਅਦਾਲਤਾਂ ਨੂੰ, ਪੁਲਿਸ ਸਟੇਸ਼ਨ ਨੂੰ ਜਾਂ ਸਰਕਾਰ ਨੂੰ, ਜਾਂ ਖੁਦ ਉੱਤੇ ਕੋਈ ਨਿਰਣਾ ਲੈਂਦੇ ਹੋ?
ਨਹੀਂ, ਮੋਸਟਲੀ ਤਾਂ ਅਸੀਂ ਕੋਸ਼ਿਸ਼ ਕਰਦੇ ਵੀ ਇਹਨਾਂ ਦਾ ਜੋ ਵੀ ਭਾਈਚਾਰੇ ਦਾ ਮਸਲਾ ਹੁੰਦਾ ਇਹਨਾਂ ਦਾ, ਉਹਨਾਂ ਦਾ ਸੁਲਝ ਜਾਵੇ ਆਪਸ। ਮੋਸਟਲੀ ਆਪਣੇ ਕਿੰਨਾ ਜਿਹੜੇ ਵੀ ਜਿੰਨੇ ਵੀ ਸਾਡੇ ਆਈ ਜੀ ਹੈ ਨਾ, ਆਪਣੇ ਵੰਡੇ ਹੋਏ ਸੀ Punjab ਦੇ ਜਿੰਨੇ ਪੰਜ ਆਈ ਜੀ, ਉਹਨਾਂ ਦੇ ਅੰਡਰ ਜਿਹੜਾ ਆਉਂਦਾ ਉਸ ਮੋਸਟਲੀ ਕੋਸ਼ਿਸ਼ ਉਹਨਾਂ ਨੂੰ ਇਹੀ ਹਦਾਇਤਾਂ ਨੇ ਵੀ ਇਹਨਾਂ ਦੇ ਮਸਲੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਬਹਾ ਕੇ ਸੁਲਝਾਓ।
ਹੂੰ ਹੂੰ
ਮੋਸਟਲੀ ਸੁਲਝ ਰਹੇ, ਪਿੱਛੇ ਆ ਰਹੇ ਮਸਲੇ ਕਾਫੀ ਸੁਲਝੇ ਆ। ਜੇ ਨਹੀਂ ਸੁਲਝਦਾ ਤਾਂ ਫਿਰ ਉਹ ਬਾਇਕਾ ਦਾ ਸਾਡਾ ਕੋਰਟ ਲੱਗਦਾ, NRI court ਵੀ ਲੱਗਦਾ, ਉਹਦੇ ਵਿੱਚ ਆਉਂਦਾ, ਫਿਰ ਉਹ 'ਚ ਜਾਂਦਾ, ਉਹਦੇ ਵਿੱਚ ਬਾਇਕਾ ਦੋਨੋਂ ਪਾਰਟੀਆਂ ਉਹਨਾਂ ਨੂੰ ਆਪਣੇ ਹਦਾਇਤਾਂ ਹੁੰਦੀਆਂ ਆਉਂਦੀਆਂ ਨੇ, ਆਪਣੇ ਆਪਣੇ ਮਸਲੇ ਦੱਸਦੀਆਂ ਨੇ, ਮੋਸਟਲੀ ਸੁਲਝ ਜਾਂਦੇ ਆ।
ਅੱਛਾ ਜੀ।
ਹਾਈ ਕੋਰਟ ਤੱਕ ਨਾ ਜਾਵੇ, ਇੱਥੇ ਸੁਲਝ ਜਾਂਦੇ ਆ।
ਅੱਛਾ, NRI court ਜਿਹੜੀ ਤੁਸੀਂ ਲਾਉਂਦੇ ਹੋ, ਉਹਦੇ ਵਿੱਚ ਲੀਗਲ ਪ੍ਰੋਸੀਜਰ ਹੁੰਦਾ, ਉਹ 'ਚ ਵਕੀਲ ਵਗੈਰਾ ਹੁੰਦੇ ਆ ਤੇ ਜੱਜ ਉੱਥੇ ਕੌਣ ਹੁੰਦੇ ਆ ਤੇ ਮੈਂਬਰ?
ਲੀਗਲ ਪ੍ਰੋਸੀਜਰ, ਹਾਂਜੀ। ਜੱਜ, ਰਿਟਾਇਰ ਜੱਜ ਇੱਕ ਆਪਣੇ ਇੱਕ ਮੈਂਬਰ ਹੁੰਦਾ ਸਾਡਾ, ਰਿਟਾਇਰ ਜੱਜ ਚੇਅਰਮੈਨ ਹੁੰਦਾ, ਹਾਂਜੀ।
ਅੱਛਾ, ਰਿਟਾਇਰ ਜੱਜ ਨੂੰ ਦੇਖ। ਅੱਛਾ ਜੀ।
ਉਹ ਅੱਜ ਲੱਗਣੇ ਆ, ਉਹ ਜਲਦੀ ਲੱਗ ਜਾਂਦੇ ਨੇ, ਅੱਜ ਮੈਂਬਰ ਲੱਗ ਚੁੱਕੇ ਨੇ।
ਹੂੰ ਹੂੰ
ਇਸ ਵੇਲੇ ਸਰ ਸਾਡਾ ਵੈਨੂ ਪ੍ਰਸਾਦ ਜੀ ਬਹੁਤ ਸੀਨੀਅਰ ਅਫਸਰ ਨੇ, ਉਹ ਦੇਖ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਸਰ।
ਅੱਛਾ ਸੰਧੂ ਸਾਹਿਬ, ਆਮ ਤੌਰ ਤੇ ਜਿੱਦਾਂ ਤੁਸੀਂ ਵੀ ਕਿਹਾ ਕਿ ਜਿਹੜੇ ਝਗੜੇ ਆ ਉਹ ਹੁੰਦੇ ਆ ਪਰਿਵਾਰਾਂ 'ਚ, ਕਿਉਂਕਿ ਵੇਖੋ ਬਾਹਰ ਵਾਲਾ ਕੋਈ ਵੀ ਜਿਹੜਾ NRI ਆ, ਜਦੋਂ ਉਹ ਆਪਣਾ ਮੁਲਕ ਛੱਡ ਕੇ ਆਉਂਦਾ ਤੇ ਜਿਹੜੀ ਉਹਦੀ ਜ਼ਮੀਨ ਹੁੰਦੀ ਹੈ, ਉਹਦੀ ਪਹਿਲੀ ਪ੍ਰੈਫਰੈਂਸ ਹੁੰਦੀ ਕਿ ਮੇਰੇ ਪਰਿਵਾਰ ਕੋਈ ਰਵੇ, ਤੇ ਉਹ ਪਰਿਵਾਰ ਹੀ ਮੁੜ ਕੇ ਅੱਖਾਂ ਬਦਲ ਲੈਂਦਾ, ਤੁਹਾਨੂੰ ਪਤਾ ਜਿੱਦਾਂ ਹੁੰਦਾ ਸਾਡੇ ਸਮਾਜ 'ਚ। ਤੇ ਉੱਥੇ ਫਿਰ ਕਈ ਵਾਰ ਮੈਂ ਵੇਖਿਆ, ਕਈ ਕੇਸਾਂ 'ਚ ਮੈਂ ਖੁਦ ਵੀ ਇਨਵੋਲਵ ਰਿਹਾ ਆਪਣੇ ਮਿੱਤਰ ਦੋਸਤਾਂ ਨੂੰ ਕਹਿ ਕੇ ਆਪਣੀ ਇਹ ਸਰਕਾਰ ਦੇ ਆਉਣ ਤੋਂ ਬਾਅਦ ਵੀ, ਤੇ ਅਖੀਰ 'ਚ ਕਹਿ ਦਿੱਤਾ ਜਾਂਦਾ ਜੀ ਤੁਹਾਡਾ ਪਰਿਵਾਰਕ ਮਸਲਾ, ਇਹਦੇ 'ਚ ਅਸੀਂ ਬਹੁਤਾ ਦਖਲ ਨਹੀਂ ਦੇ ਸਕਦੇ ਸੀ, ਕੀ ਕਰੀਏ। ਮੈਂ ਇਹ ਹਮੇਸ਼ਾ ਕਹਿੰਦਾ ਰਿਹਾ, ਮੰਤਰੀ ਸਾਹਿਬ ਨਾਲ ਵੀ ਸਾਡੀ ਗੱਲ ਹੁੰਦੀ ਰਹੀ ਹੈ, ਆਪਾਂ NRI minister Dhariwal ਸਾਹਿਬ ਨਾਲ, ਵੀ ਤੁਸੀਂ ਘੱਟ ਤੋਂ ਘੱਟ ਇੱਕ ਕੰਮ ਕਰਿਆ ਕਰੋ ਵੀ ਜੇ NRI ਗਲਤ ਆ ਤੇ ਉਹ ਵੀ ਗਲਤ ਤੇ ਕੋਈ ਵੀ ਹੋ ਸਕਦਾ, ਉਹ ਵੀ ਤਾਂ ਆਖਰ ਇਨਸਾਨ ਆ, ਉਹ ਵੀ ਤਾਂ ਗਲਤ ਹੋ ਸਕਦਾ।
ਹਾਂਜੀ, ਹੋ ਸਕਦਾ, ਹਾਂਜੀ, ਹੋ
ਤੁਸੀਂ ਜਿਹੜਾ ਬੰਦਾ ਸੱਚਾ ਉਹਦੇ ਹੱਕ 'ਚ ਕੋਈ ਨਾ ਕੋਈ ਪੱਕਾ ਨਿਰਣਾ ਤੇ ਦਿਆ ਕਰੋ, ਲਟਕਾਇਆ ਨਾ ਕਰੋ।
ਨਹੀਂ, ਇਹ ਤਾਂ
ਇਹ ਗੱਲ ਬੜੀ ਵੱਡੀ ਮੁਸ਼ਕਲ ਹੈ ਕਿ ਮਸਲੇ ਲਟਕਦੇ ਬੜੇ ਆ ਉੱਥੇ।
ਨਹੀਂ, ਇਹ ਤਾਂ ਸਾਡੇ ਮੰਤਰੀ ਸਾਹਿਬ ਨੇ, ਧਾਲੀਵਾਲ ਸਾਹਿਬ ਨੇ ਬਹੁਤ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਨੇ ਪਹਿਲਾਂ ਹੀ ਵੀ NRI ਦਾ ਮਸਲਾ ਕੋਈ ਵੀ ਬਹੁਤ ਹੀ ਤੁਸੀਂ ਸੀਰੀਅਸਲੀ ਲੈਣਾ ਹੈ, ਉਹ ਜਿਸ ਤੱਕ ਇਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਹੈ। ਹਰ 100% ਤਾਂ ਨਹੀਂ ਮੈਂ ਵੀ ਕਹਿ ਸਕਦਾ 100% ਸੁਲਝ ਜਾਂਦੇ ਆ, ਪਰ ਕੋਸ਼ਿਸ਼ ਸਾਡੀ ਇਹੀ ਹੈ ਵੀ ਵੱਧ ਤੋਂ ਵੱਧ ਮਸਲੇ NRI ਸੁਲਝਾਏ ਜਾਣ, ਸੁਲਝ ਰਹੇ ਨੇ। ਹੁਣ ਪਿੱਛੇ ਤੁਹਾਨੂੰ ਆਪਾਂ ਬੈਠੇ ਤੁਹਾਨੂੰ ਦੱਸ ਵੀ ਰਿਹਾ ਸੀਗਾ, ਕਈਆਂ ਦੀ ਕੋਠੀਆਂ ਦੇ ਕਬਜ਼ੇ ਕੀਤੇ ਸੀਗੇ, ਕਈਆਂ ਦੇ ਜ਼ਮੀਨਾਂ ਦੇ ਕਬਜ਼ੇ ਸੀਗੇ, ਅਸੀਂ ਬਾਇਕਾਦਾ ਉਹਨਾਂ ਨੂੰ ਮਿਲੀਆਂ ਛੁੱਟੀਆਂ ਸੁੱਟੇ ਉਹਨਾਂ ਨੂੰ।
ਹੂੰ ਹੂੰ ਅੱਛਾ, ਸਕਸੈਸ ਰੇਟ ਕਿੰਨਾ ਕੁ ਹੈ? ਜਿੰਨੀਆਂ ਤੁਹਾਡੇ ਕੋਲ ਕੰਪਲੇਂਟ ਆਉਂਦੀਆਂ, ਤੁਹਾਡੇ ਹਿਸਾਬ ਨਾਲ ਕਿੰਨੇ?
ਦੇਖੋ, ਸਾਡੇ ਕੋਲ ਰੋਜ਼ ਦੀਆਂ 40, 50, 50, 60 ਕੰਪਲੇਨਾਂ ਆਉਂਦੀਆਂ ਨੇ, ਅਸੀਂ ਉਸੇ ਸੇਮ ਡੇ ਕੱਢ ਦਿੰਦੇ ਉਹਨਾਂ ਨੂੰ, ਉਸੇ ਦਿਨ ਤੋਂ ਪ੍ਰੋਸੈਸ ਸ਼ੁਰੂ ਹੋ ਜਾਂਦਾ।
70, 75, 80, 60? ਹੂੰ ਹੂੰ ਹੁਣ ਇੰਨਾ ਸਟਾਫ ਤੁਹਾਡੇ ਕੋਲ ਹੈਗਾ ਕਿ ਉਹਨਾਂ ਦੇ ਜਵਾਬ ਜੂਬ ਸਾਰਾ ਦੇ ਸਕਦੇ ਹੋ?
ਹਾਂਜੀ, ਸਟਾਫ ਹੈਗਾ, ਹਾਂਜੀ, ਅਸੀਂ ਕਰ ਦਿੰਦੇ ਹਾਂ।
ਆਫਿਸ ਤੁਹਾਡਾ ਚੰਡੀਗੜ੍ਹ ਹੈ?
ਹਾਂ, ਉਹ ਚੰਡੀਗੜ੍ਹ ਹੈ, ਆਪਣੇ ਐਡਰੈਸ ਤੇ ਲਿਖਿਆ ਹੋਇਆ, ਈਮੇਲ ਵੀ ਲਿਖਿਆ ਹੋਇਆ, ਤੁਸੀਂ ਈਮੇਲ ਵੀ ਬੋਲ ਦਿਓ ਵੀ ਜਿਸ ਈਮੇਲ ਤੇ।
ਹਾਂਜੀ, ਹਾਂ, ਨਹੀਂ ਮੈਂ ਈਮੇਲ ਬੋਲਣੀ ਕਿ ਆਪਾਂ ਡਿਸਪਲੇ ਕਰ ਦੇਣੀ ਹੈ ਜੀ। nricommissionpunjab@gmail.com ਹੈ, ਪਰ ਇਹ ਬਰੀਫ 'ਚ ਲਿਖਿਆ ਹੋਇਆ pb@gmail.com ਆਪਾਂ ਡਿਸਪਲੇ ਵੀ ਕਰ ਰਹੇ ਹਾਂ ਜੀ ਨਾਲ ਦੀ ਨਾਲ, ਸਾਡੇ ਦਰਸ਼ਕ ਜਿਹੜੇ ਉਹ ਨੋਟ ਕਰ ਲੈਣ ਤੇ ਸੰਧੂ ਸਾਹਿਬ ਨੂੰ ਪੁੱਛ ਲਾਂਗੇ, ਜੇ ਚਾਹਣਗੇ ਤੇ ਇਹਨਾਂ ਦਾ ਪਰਸਨਲ ਨੰਬਰ ਵੀ ਡਿਸਪਲੇ ਕਰ ਦਿਆਂਗੇ, ਕਿਉਂਕਿ ਉਹ ਕਹਿੰਦੇ ਆ ਕਿ ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਆ ਕਿ ਇਦਾਂ ਦੀ ਗੱਲ ਹੁੰਦੀ ਨਹੀਂ। ਮੈਂ ਆਉਂਦਿਆਂ ਇਹਨਾਂ ਨਾਲ ਗੱਲ ਕੀਤੀ ਵੈਸੇ ਆਫ the air ਕਿ ਲੋਕਾਂ 'ਚ ਥੋੜ੍ਹੀ ਜਿਹੀ ਨਿਰਾਸ਼ਤਾ ਆ ਕਿ ਜਿੰਨੀਆਂ ਉਮੀਦਾਂ ਸੀ ਸਾਡੀਆਂ ਉੱਤੇ ਸਰਕਾਰ ਸ਼ਾਇਦ ਪੂਰੀ ਨਹੀਂ ਉਤਰ ਰਹੀ। ਇਹ ਕਹਿੰਦੇ ਕਿ ਨਹੀਂ, ਤੁਸੀਂ ਦੇਖੋਗੇ ਕਿ ਹੁਣ ਬਹੁਤ ਜ਼ਿਆਦਾ ਤੇਜ਼ੀ ਨਾਲ ਸਾਰੇ ਕੰਮ ਜਿਹੜੇ ਆ ਉਹ ਅਸੀਂ ਕਰਵਾ ਰਹੇ ਹਾਂ। ਚਲੋ ਇਹ ਵਧੀਆ ਅੱਛੀ ਗੱਲ ਹੈ, ਚੰਗੀ ਖਬਰ ਹੈ ਜੇ ਇਸ ਤਰ੍ਹਾਂ ਹੁੰਦਾ ਤਾਂ। ਅੱਛਾ ਸੰਧੂ ਸਾਹਿਬ, ਤੁਸੀਂ ਮੈਨੂੰ ਥੋੜ੍ਹਾ ਜਿਹਾ ਇੱਕ ਹੋਰ ਦੱਸਿਓ, ਜ਼ਮੀਨਾਂ ਦੇ ਜਿਹੜੇ ਮਸਲੇ ਆ ਇਹਦੇ ਵਿੱਚ ਜ਼ਿਆਦਾ ਝੰਜਟ ਉਦੋਂ ਪੈਂਦਾ ਆ ਜਦੋਂ ਸਾਡੇ ਖਾਤੇ, ਜਿਹਨੂੰ ਜੇ ਤੁਸੀਂ ਸਮਝਦੇ ਹੋ, ਤੁਸੀਂ ਵੀ ਸੰਧੂ ਜੇ ਜ਼ਿਮੀਂਦਾਰਾ ਪਰਿਵਾਰ ਨਾਲ ਸੰਬੰਧ ਰੱਖਦੇ, ਜਿਹਨੂੰ ਸਾਡੀ ਉੱਥੇ ਵਾਲੀ ਪਟਵਾਰੀਆਂ ਦੀ ਭਾਸ਼ਾ 'ਚ ਮੁਸ਼ਤਰਕਾ ਖਾਤੇ ਕਹਿੰਦੇ ਆ, ਤਕਸੀਮ ਨਹੀਂ ਹੋਈ ਹੁੰਦੀ, ਤੇ ਤਕਸੀਮ ਇੱਕ ਬੜਾ ਵੱਡਾ ਉਲਝਣ ਭਰਿਆ ਮਸਲਾ ਆ।
ਹਾਂਜੀ, ਤਕਸੀਮ ਨਹੀਂ ਹੁੰਦੀ, ਤਕਸੀਮ ਵਾਲੇ ਬਹੁਤ ਆਉਂਦੀ ਹੈ, ਤਕਸੀਮ ਵਾਲਾ।
ਮੈਂ ਆਪਣੀ ਮਿਸਾਲ ਦਵਾਂ ਤੇ ਜੇ ਮੇਰੇ ਫਾਦਰ ਦੀ ਪੰਜ ਭਰਾ ਸੀ ਤੇ ਪੰਜਾਂ ਭਰਾਵਾਂ ਦੇ ਅੱਗੇ ਦੋ ਦੋ ਤਿੰਨ ਤਿੰਨ ਬੱਚੇ, ਤੇ ਕੋਈ ਆਸਟ੍ਰੇਲੀਆ ਬੈਠਾ, ਕੋਈ ਨਿਊਜ਼ੀਲੈਂਡ, ਕੋਈ ਸਿੰਗਾਪੁਰ, ਕੋਈ ਹਾਂਗਕਾਂਗ, ਤੇ ਇੰਨੇ ਵੱਡੇ ਲਾਮ ਲਸ਼ਕਰ ਦੇ ਵਿੱਚੋਂ ਜੇ ਇੱਕ ਬੰਦਾ ਵੀ ਉਹ 'ਚ ਨਾ ਸਹਿਮਤ ਹੋਵੇ ਜਿਸ ਤਰ੍ਹਾਂ ਦਾ ਰੂਲ ਆ, ਤੇ ਉਹ ਲਟਕ ਜਾਂਦਾ ਮਸਲਾ, ਤੇ ਉਹ NRI ਹੰਬ ਭਰ ਕੇ ਬਹਿ ਜਾਂਦਾ, ਫਿਰ ਕਹਿੰਦਾ ਯਾਰ ਗਲੋਂ ਲਾਹੋ, ਜਿਹਦੇ ਕਬਜ਼ਾ ਵੇਚ ਦੋ, ਜੋ ਮਿਲਦਾ ਲੈ ਲਓ।
ਨਹੀਂ ਜੀ, ਇਹ ਦੇਖੋ ਜੀ, ਤੁਸੀਂ ਸਹੀ ਕਰ ਰਹੇ ਹੋ।
ਇਹਦਾ ਕੀ ਹੱਲ ਆ?
ਪਹਿਲਾਂ ਸੀਗਾ ਤਾਂ ਚੱਲਦਾ ਸੀਗਾ, ਪਿਛਲੀਆਂ ਸਰਕਾਰਾਂ 'ਚ ਵੀ ਇੱਦਾਂ ਚੱਲਦਾ ਸੀਗਾ, ਲੇਕਿਨ ਹੁਣ ਜਿਹੜੀਆਂ ਹਦਾਇਤਾਂ ਨੇ, ਉਹ ਤਾਂ ਬਾਕਾਇਦਾ ਇੱਕ ਨਾ ਇੱਕ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਾਕਾਇਦਾ ਹਰ ਤਹਿਸੀਲ ਦੇ ਵਿੱਚ ਇੱਕ ਵਿੰਡੋ ਖੋਲ੍ਹਤੀ ਹੈ ਵੀ ਤੁਸੀਂ ਤੁਹਾਡੇ ਦਾ ਕੋਈ ਵੀ ਨਹੀਂ ਤਹਿਸੀਲ, ਤੁਸੀਂ ਤਹਿਸੀਲਦਾਰ ਕੋਲ ਜਾਂਦੇ ਹੋ, ਪਟਵਾਰੀ ਕੋਲ ਜਾਂਦੇ ਹੋ ਜਾਂ ਕਿਸੇ ਵੀ ਜਾਂਦੇ ਹੋ, ਤੁਹਾਡੀ ਨਹੀਂ ਸੁਣਵਾਈ ਹੁੰਦੀ, ਤੁਸੀਂ ਉਸ ਵਿੰਡੋ 'ਤੇ ਸ਼ਿਕਾਇਤ ਕਰ ਸਕਦੇ ਹੋ।
ਹੂੰ ਹੂੰ
ਉਹ 24 ਆਵਰਸ ਤੁਹਾਨੂੰ ਉਹਦਾ ਜਵਾਬ ਮਿਲਦਾ। ਇਸ ਕਰਕੇ ਜੋ ਵੀ ਜਿੰਨੇ ਵੀ ਮਸਲੇ ਨੇ, ਹਾਂ, ਤੁਸੀਂ ਦੇਖੋ।
ਸੰਧੂ ਸਾਹਿਬ, ਪਲੀਜ਼ ਮਾਈਂਡ ਨਾ ਕਰਿਓ ਪਲੀਜ਼, ਕਿਉਂਕਿ ਤਹਿਸੀਲਾਂ 'ਚ ਵਿੰਡੋ ਭਾਵੇਂ ਖੋਲਤੀ, ਸੁਖਬੀਰ ਬਾਦਲ ਵੀ ਕਹਿੰਦੇ ਸੀ ਵਨ ਵਿੰਡੋ ਸਿਸਟਮ ਖੋਲਤਾ, ਸੁਣਵਾਈ ਸੁਣੀ ਨਹੀਂ ਜੇ ਹੁੰਦੀ ਉੱਥੇ, ਉਦਾਂ ਹੀ ਹਾਲ ਆ, ਕਰਪਸ਼ਨ ਉਦਾਂ ਹੀ ਆ, ਸਾਰਾ ਕੁਝ ਉਦਾਂ ਹੀ ਆ, ਲੋਕ ਕਾਫੀ ਮਾਯੂਸ ਹੁੰਦੇ ਆ।
ਹਾਂ, ਨਹੀਂ
ਮੈਂ ਹੁਣ ਦੇ ਐਸੇ ਸਰਕਾਰ ਦੇ ਵੇਲੇ ਜੇ ਮੈਂ ਤੁਹਾਨੂੰ ਦੱਸਦਾ, ਨਿੱਕੀ ਨਿੱਕੀਆਂ ਰਜਿਸਟਰੀਆਂ ਦੇ ਵਿੱਚ ਵੀ ਪੈਸੇ ਚੱਲਦੇ ਆ, ਤਹਿਸੀਲਦਾਰ ਸਾਹਿਬ ਮਿਲਦੇ ਹੀ ਨਹੀਂ, ਦੋ ਦੋ ਥਾਂ ਤਿੰਨ ਤਿੰਨ ਥਾਂ ਜਾਣਾ ਹੁੰਦਾ ਉਹਨਾਂ ਨੇ, ਕਦੀ ਯਾਰ 6 ਵਜੇ ਸ਼ਾਮ ਨੂੰ ਆਉਂਦੇ ਆ, ਉਹ ਵਸੀਕੇ ਵਾਲਿਆਂ ਥਰੂ ਸਾਰਾ ਕੁਝ ਚੱਲਦਾ। ਜਿਹੜੀ ਆਪਾਂ ਕਰਪਸ਼ਨ ਦੇ ਖਿਲਾਫ ਮੁਹਿੰਮ ਚਲਾਈ, ਐਡਾ ਵੱਡਾ ਕੰਮ ਕੀਤਾ, ਉਹਨੂੰ ਕੰਟਰੋਲ ਨਹੀਂ ਹੋ ਸਕਿਆ, ਤੁਸੀਂ ਮੰਨੋ ਭਾਵੇਂ ਨਾ।
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ। ਕੰਟਰੋਲ ਕਰਨ ਦੀ ਪੂਰੀ ਕੰਟਰੋਲ ਹੋ ਰਿਹਾ, ਪੂਰੀ ਕੋਸ਼ਿਸ਼ ਕਰ ਰਹੇ ਪੂਰੀ। ਔਰ ਇਹ ਵੀ ਤਹਿਸੀਲਦਾਰ ਕਹਿ ਰਹੇ ਹੋ, ਤਹਿਸੀਲਦਾਰ ਮਿਲਦਾ ਨਹੀਂ ਗਾ। ਤਹਿਸੀਲਦਾਰ ਨੂੰ ਹਦਾਇਤਾਂ ਨੇ ਵੀ ਉਹਨੇ ਇਸ ਟਾਈਮ ਤੋਂ ਲੈ ਕੇ ਇਸ ਟਾਈਮ ਤੇ ਤਹਿਸੀਲ 'ਚ ਬਹਿਣਾ ਹੈ।
ਤੇ ਮੇਰੇ ਵਰਗਾ ਕੋਈ ਸਧਾਰਨ ਬੰਦਾ ਜਾਵੇ ਤੇ ਤਹਿਸੀਲਦਾਰ ਦੇ ਦਫ਼ਤਰ 'ਚ।
ਜਾਓ ਤੁਸੀਂ ਹੁਣ ਤੁਹਾਡੇ ਮੈਂ ਸਾਹਮਣੇ ਦੱਸਦਾ, ਹੁਣੇ ਪਿਛਲੇ ਤੁਹਾਡੇ ਤੁਸੀਂ ਵਾਕਫ ਹੋਣੇ, ਰੈੱਡ ਐਫਐਮ ਵਾਲੇ ਸ਼ਰਨ ਸਿੰਘ ਸਾਹਿਬ, ਉਹ ਗਏ ਸੀਗੇ।
ਹਾਂਜੀ ਜੀ,
ਉਹਨਾਂ ਨੂੰ ਤੁਸੀਂ ਕਿਤੇ ਕਾਲ ਪੁੱਛੀ, ਉਹਨਾਂ ਨੇ ਬਾਅਦ ਬਾਕਾਇਦਾ ਉਹਨਾਂ ਨੇ ਐਕਸੈਪਟ ਕੀਤਾ, ਬੋਲਿਆ ਵੀ ਮੈਂ ਗਿਆ ਸੀਗਾ ਤੇ ਮੇਰੇ NRI ਕੰਮ ਜੋ ਵੀ ਮੇਰੇ ਬਿਨਾਂ ਪੈਸੇ ਤੇ ਬਿਨਾਂ ਉਹ ਤੋਂ ਹੋਏ ਆ।
ਹੂੰ ਹੂੰ
ਮੈਂ ਮੰਨਦਾ ਵੀ ਵਾਸਤਵ ਵਿੱਚ Punjab ਦੇ ਵਿੱਚ ਹੁਣ ਕਰਪਸ਼ਨ ਘਟ ਰਿਹਾ ਹੈ। ਉਹ ਤੇ ਤੁਹਾਡੇ ਮੀਡੀਆ ਵੱਲ, ਮੈਂ ਨਹੀਂ ਕਹਿ ਰਿਹਾ, ਤੁਹਾਡੇ ਮੀਡੀਆ ਵੱਲ ਕਹਿ ਰਿਹਾ।
ਠੀਕ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਇਦਾਂ ਹੋਵੇ ਤੇ ਇਹੀ ਤੇ ਅਸੀਂ ਉਮੀਦਾਂ ਰੱਖਦੇ ਆ ਸਾਰੇ ਕਿ ਹੋਵੇ। ਅੱਛਾ, ਜਿਹੜੀ ਇਹ ਤਕਸੀਮ ਵਾਲਾ ਮਸਲਾ ਆ, ਜਿੱਦਾਂ ਕਿਸੇ ਜ਼ਮਾਨੇ 'ਚ ਤੁਸੀਂ ਕਿਉਂਕਿ ਇਸ ਭਾਈਚਾਰੇ ਨਾਲ ਸੰਬੰਧਿਤ ਹੋ, ਮੈਂ ਤੁਸੀਂ ਹੋਰ ਚੰਗੀ ਤਰ੍ਹਾਂ ਸਮਝ ਸਕਦੇ ਹੋ, ਦੂਜਾ ਬੰਦਾ ਸ਼ਾਇਦ ਨਾ ਸਮਝੇ। ਜਿੱਦਾਂ ਕਿਸੇ ਜ਼ਮਾਨੇ 'ਚ ਸਾਡੇ ਅਸੀਂ ਬਚਪਨ 'ਚ ਹੋਵਾਂਗੇ ਜਾਂ ਨਹੀਂ ਹੋਵਾਂਗੇ, ਉਦੋਂ ਕੰਸੋਲੀਡੇਸ਼ਨ ਦੀ ਗੱਲ ਸੁਣਦੇ ਹੁੰਦੇ ਸੀ ਵੀ ਮੁਰੱਬੇਬੰਦੀ ਜਿਹਨੂੰ ਕਹਿੰਦੇ ਆ, ਇਦਾਂ ਦਾ ਇੱਕ ਵੱਡੀ ਮੁਹਿੰਮ ਚੱਲੀ ਸੀ।
ਹੂੰ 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 ਹਾਂਜੀ ਹਾਂਜੀ
ਉਹਦੇ ਵਿੱਚ ਜ਼ਮੀਨ ਨਾਲ ਸੰਬੰਧਿਤ ਸਾਰੇ ਰਿਫਾਰਮ ਕਰਤੇ, ਜ਼ਮੀਨਾਂ ਖਿਲਰੀਆਂ ਪਈਆਂ ਸੀ, ਕੋਈ ਕਿਤੇ ਕੋਈ ਕਿਤੇ, ਸਾਰਿਆਂ ਦੇ ਇੱਕ ਜਗ੍ਹਾ ਟੱਕ ਹੋ ਗਏ। ਤੇ ਕੀ ਕੋਈ ਇਹ ਤਕਸੀਮ ਵਾਸਤੇ ਸੌਖਾ ਰਾਹ ਨਹੀਂ ਲੱਭ ਸਕਦਾ? ਕਿਉਂਕਿ ਵੇਖੋ ਹੁਣ ਪਰਿਵਾਰ ਇੰਨੇ ਲੰਬੇ ਹੋ ਗਏ ਆ, ਜੇ ਕਿਸੇ ਨੇ ਵੰਡ ਕੀਤੀ ਵੀ ਆ, ਮੰਨ ਲਓ ਮੇਰੇ ਪੇਰੈਂਟਸ ਨੇ ਕਾਗਜ਼ ਤੇ ਲਿਖ ਕੇ ਵੰਡ ਕੀਤੀ ਵੀ ਆਪੋ ਚ ਭਰਾਵਾਂ ਨੇ, ਪਰ ਮੈਂ ਪਿੱਛੇ ਤੁਹਾਡੇ ਜਗਰਾਵਾਂ ਵਾਲੇ DRO ਸਾਹਿਬ ਆਏ ਸੀਗੇ ਇੱਥੇ ਸ਼ਰਮਾ ਜੀ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਨਹੀਂ ਜੀ ਜੋ ਤੁਸੀਂ ਮਰਜ਼ੀ ਲਿਖਿਆ, ਜੇ ਉਹ ਇੰਤਕਾਲ ਨਹੀਂ ਚੜੇ ਤੁਹਾਡੇ ਆਪੋ ਆਪਣੇ ਵੰਡ ਹੋ ਕੇ, ਉਹਦੀ ਕੋਈ ਵੈਲਿਊ ਨਹੀਂ ਗੀ, ਤੁਹਾਨੂੰ ਮੁੜ ਤੋਂ ਤਕਸੀਮ ਕਰਾਉਣੀ ਪਊਗੀ।
ਹੂੰ ਹੂੰ ਹੂੰ
ਤੇ ਤਕਸੀਮ ਵਾਲਾ ਝੰਜਟ ਜਿਹੜਾ ਇਸ ਵੇਲੇ ਸਭ ਤੋਂ ਵੱਡਾ, ਮੈਂ ਬੜਿਆਂ ਜਣਿਆਂ ਨੂੰ ਇਹ ਗੱਲ ਕੀਤੀ ਆ, ਇਹਦਾ ਕੋਈ ਸੌਖਾ ਹੱਲ ਨਹੀਂ ਸਰਕਾਰ ਕੱਢ ਸਕਦੀ? ਬੜਾ ਕੁਝ ਹੁੰਦਾ, ਸਰਕਾਰਾਂ ਕਰਨੀਆਂ ਚਾਹਣ ਤੇ ਤਕਸੀਮ ਵਰਗਾ
ਹੂੰ ਨਹੀਂ, ਅਸੀਂ ਤਾਂ ਹੁਣ ਵੱਖਰੇ ਵੱਖਰੇ ਡਿਸਟ੍ਰਿਕਟ DRO ਲੱਗੇ ਹੋਏ ਆ। ਇਹ ਓਨਲੀ ਜਿੰਨੇ NRIਆਂ ਦੇ ਕੇਸ ਵਾਸਤੇ ਵੱਖਰੇ ਤੋਂ ਹੀ ਉਹ DRO ਨੂੰ ਵੀ ਹਦਾਇਤਾਂ ਨੇ ਵੀ ਇਹ NRI ਦੇ ਕੇਸਾਂ ਨੂੰ ਇਹਨਾਂ ਫਟਾਫਟ ਛੇਤੀ ਛੇਤੀ ਨਿਪਟਾਓ।
ਨਹੀਂ, ਉਹਦਾ 1 ਸਾਲ ਦਾ ਟਾਈਮ ਹੈ, ਮੈਨੂੰ ਪਤਾ, ਉਹ ਕਹਿੰਦੇ 1 ਸਾਲ ਦੇ ਵਿੱਚ ਹੋਣੀ ਚਾਹੀਦੀ, ਪਰ ਹੁੰਦੀ ਨਹੀਂ ਸਰ, ਹੁੰਦੀ ਨਹੀਂ।
ਹਾਂ, ਠੀਕ ਹੈ ਜੀ, ਵਿੱਚ ਵਿੱਚ ਨਾ ਕਰ ਹੋਣੀ ਚਾਹੀਦੀ ਨਹੀਂ ਹੁੰਦੀ, ਹੋ ਰਹੀ ਹੈ। ਹੁਣ ਦੇਖੋ, ਪਹਿਲਾਂ ਮੈਂ ਤੁਸੀਂ ਮੰਨਦੇ ਨਹੀਂ ਹੁੰਦੀ ਹੋਊਗੀ, ਲੇਕਿਨ ਜਿਸ ਟਾਈਮ ਤੇ ਹੁਣ ਸਰਕਾਰ ਵੀ ਬਣੀ ਨੂੰ ਇਹ ਟਾਈਮ ਹੋਇਆ ਆਪਣੇ, ਹੁਣ ਲੀਹ ਤੇ ਆਪਣੇ ਗੱਡੀ ਚੱਲ ਪਈ ਹੈ, ਲੀਹ ਤੇ ਚੜ੍ਹ ਗਈ ਹੈ, ਹੁਣ ਦੌੜਨ ਲੱਗ ਪਈ ਹੈ। ਹੁਣ ਤੁਸੀਂ ਦੇਖੋਗੇ ਤੁਸੀਂ ਵੀ ਵਾਸਤਵ ਵਿੱਚ ਹੀ ਜੇ ਤਕਸੀਮਾਂ ਵਾਲੇ ਵੀ ਆ ਮਸਲੇ ਹਨ ਨਾ, ਇਹ ਬਹੁਤ ਹੀ ਜਲਦੀ ਨਾਲ ਬਹੁਤ ਸਪੀਡ ਨਾਲ ਹੋਣਗੇ, ਉਹ ਹੋ ਵੀ ਰਹੇ ਹੋਣਗੇ।
ਨਹੀਂ ਤੁਸੀਂ ਅੱਛਾ, ਤੁਸੀਂ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਮੈਂ ਇਹ ਗੱਲ ਦਾ ਤੁਹਾਡੀ ਦਾ ਯਕੀਨ ਕਰਦੇ ਹਾਂ ਕਿ ਵਾਕਿਆ ਹੋ ਰਹੀ ਹੋਊਗੀ, ਪਰ ਗਰਾਊਂਡ ਰਿਐਲਿਟੀ ਕੁਝ ਲੋਕੀ ਹੋਰ ਦੱਸਦੇ ਆ। ਚੰਗੀ ਗੱਲ ਹੈ ਜੇ ਇਦਾਂ ਹੋ ਜਾਵੇ ਤੇ ਲੋਕ ਇਹੋ ਹੀ ਤੇ ਉਮੀਦ ਰੱਖਦੇ ਆ ਕਿ ਆਪਣੀ ਸਰਕਾਰ ਹੈ, ਜਿੱਦਾਂ ਦੀ ਰਿਸਪੌਂਸ ਵੇਖੋ ਮਿਲਿਆ 92 ਤੇ ਹੁਣ 94, ਇਹਦੋਂ ਵੱਧ ਕਦੀ ਮੈਂਡੇਟ ਦਿੱਤਾ ਲੋਕਾਂ ਨੇ?
ਸਾਡੇ ਹਾਂਜੀ
ਤੇ ਫਿਰ ਜ਼ਿੰਮੇਵਾਰੀ ਜਿਹੜੇ ਬੰਦੇ ਅਹੁਦਿਆਂ ਤੇ ਬੈਠੇ ਉਹਨਾਂ ਦੀ ਕਿੱਡੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦਾ ਉਹ ਮਾਣ ਉਸ ਤਰ੍ਹਾਂ ਹੀ ਰੱਖਣ ਜਿੰਨੀ ਮਾਣ ਲੋਕਾਂ ਨੇ ਉਹਨਾਂ ਨੂੰ ਦਿੱਤਾ।
ਬੰਦੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਆਪਣੇ ਲੋਕਾਂ ਦੇ ਉਮੀਦਾਂ ਤੇ ਖਰੇ ਵੀ ਖਰੇ ਉਤਰਾਂਗੇ ਸਾਰੇ ਅਸੀਂ, ਜਿੰਨੇ ਵੀ ਆਪਣੇ ਕਹਿੰਦੇ ਜਿਹੜੇ ਜਿਹੜੇ ਅਹੁਦੇ ਸਾਰੇ ਕੋਲ ਬੈਠੇ ਆ, ਤੇ ਬਾਲ ਖਾਸ ਕਰਕੇ ਜਿੰਨੇ ਵੀ NRI ਵੀਰ ਮੇਰੇ ਭਰਾ ਆ, ਉਹਨਾਂ ਨੂੰ ਤਾਂ ਮੈਂ ਇਹੀ ਕਹਾਂਗਾ ਵੀ ਜਿੰਨੇ ਵੀ ਤੱਕ ਤੁਹਾਨੂੰ ਕੋਈ ਆਪਣੇ ਕੋਈ ਸ਼ਿਕਾਇਤ ਕੰਪਲੇਂਟ ਆਉਂਦੀ ਹੈ, ਤੁਸੀਂ ਆਪਣੇ ਈਮੇਲ ਤੁਹਾਨੂੰ ਤੁਸੀਂ ਡਿਸਪਲੇ ਕਰ ਦਿੱਤੀ ਹੈ, ਉਸ ਤੇ ਤੁਸੀਂ ਆਪਣੇ ਕੀ ਨਾਂ ਆ ਕੰਪਲੇਂਟ ਕਰ ਸਕਦੇ ਹੋ, ਤਾਂ ਤੁਹਾਨੂੰ ਆਪਣੇ ਵਿਦਇਨ 24 ਆਵਰਸ ਜਵਾਬ ਮਿਲੇਗਾ ਔਰ ਤੁਹਾਡੇ ਮਸਲੇ ਵੀ ਹੱਲ ਜਲਦੀ ਤੋਂ ਜਲਦੀ ਹੋਣਗੇ। ਔਰ ਨਾਲ ਦੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਵਾਂ ਵੀ ਤੁਸੀਂ ਸ਼ਾਇਦ ਨਾ ਸੁਣਿਆ, ਅੱਜ ਕੱਲ੍ਹ ਨਾ ਜਿੱਦਾਂ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਉੱਥੇ ਵਰਕ ਪਰਮਿਟ ਤੇ ਇੱਥੇ ਆ ਜਾਂਦੇ, ਪੜ੍ਹਨ ਆ ਜਾਂਦੇ ਆ।
ਹੂੰ ਹੂੰ
ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕਿਸੇ ਦਾ ਆਪਣੇ ਵੀ ਐਕਸੀਡੈਂਟ ਹੋ ਜਾਂਦਾ, ਉਸ ਦਾ ਆਪਣੇ ਵੀ ਡੈਥ ਹੋ ਜਾਂਦੀ ਹੈ, ਤੇ ਡੈਥ ਬੋਡੀ ਭੇਜਣ ਵਾਸਤੇ ਵੀ ਫਿਰ ਆਪਣੇ ਪੈਸੇ ਕਾਫੀ ਲੱਗਦੇ ਆ।
ਜੀ ਜੀ
ਉਹ ਵੀ ਇੱਕ ਆਪਣੇ ਉੱਤੇ ਤੁਸੀਂ ਇੱਕ ਈਮੇਲ 'ਤੇ ਤੁਸੀਂ ਭੇਜ ਸਕਦੇ ਹੋ। ਉਹ ਵੀ ਇਹ ਪੂਰਾ ਆਪਣੇ ਕੀ ਨਾਂ ਆ ਕਮਿਸ਼ਨ ਦੇ ਵੱਲੋਂ ਬਹੁਤ ਤੁਹਾਡਾ ਬੋਡੀ ਉੱਥੇ ਤੁਹਾਡੇ ਉੱਤੇ ਘਰ ਪਹੁੰਚਾਈ ਜਾਏਗੀ।
ਉਹਦਾ ਜਿਹੜਾ ਫਾਈਨੈਂਸ਼ੀਅਲ ਸਪੋਰਟ ਹੈ ਉਹ ਤੁਹਾਡੇ ਵੱਲੋਂ ਕੀਤੀ ਜਾਂਦੀ ਆ
Punjab ਸਰਕਾਰ, Punjab ਸਰਕਾਰ। ਹਾਂ, Punjab ਸਰਕਾਰ ਔਰ ਸੈਂਟਰ ਸਰਕਾਰ ਮਿਲ ਕੇ ਕਰਦੀ ਹੈ।
ਨਾਰਮਲੀ? ਤੇ ਇੱਥੇ ਸਾਡੇ ਰੇਡੀਓ ਥਾਨ ਜਾਂ ਟੀਵੀ ਤੇ ਹੀ ਰਿਕੁਐਸਟ ਕਰਦੇ ਆ ਲੋਕਾਂ ਦਾ, ਇੱਥੇ ਅਕਾਊਂਟ ਖੋਲਦੇ ਆ, ਟਰਸਟ ਅਕਾਊਂਟ ਖੋਲਦੇ ਆ, ਫੰਡਿੰਗ ਕਰਦੇ ਆ ਤੇ ਫਿਰ ਭੇਜਦੇ ਆ।
ਹਾਂ, ਫੰਡ ਕਰ, ਹਾਂਜੀ, ਉਹਦੀ ਲੋੜ ਨਹੀਂ।
ਔਰ ਆਏ ਦਿਨ ਸਰ ਹੁੰਦੇ ਆ। ਅੱਜ ਹੀ ਮੈਂ ਖਬਰਾਂ ਕਰ ਰਿਹਾ ਸੀਗਾ ਸਵੇਰੇ ਤਿਆਰ, ਤੇ 2 ਡੈਥ ਤੇ ਅੱਜ ਹੀ ਹੋਈਆਂ ਨੇ ਇੱਕ ਡੈਥ ਤੇ ਐਕਸੀਡੈਂਟ 'ਚ ਹੋਈ ਆ, ਇੱਕ ਡੈਥ ਸਾਰਨੀਆਂ, ਇੱਕ ਦੋਸਤ ਨੇ ਦੋਸਤ ਨੂੰ ਛੁਰਾ ਮਾਰ ਕੇ ਮਾਰ ਦਿੱਤਾ। ਬਹੁਤ ਸਭ ਕੁਝ ਹੁੰਦਾ ਇੱਥੇ ਰੋਜ਼, ਤੇ ਇੰਨੀਆਂ ਡੈੱਡ ਬੋਡੀ ਹੁੰਦੀਆਂ ਨੇ ਤੇ ਲੋਕੀ ਹੁਣ ਇੱਥੇ ਵੀ ਹੱਥ ਖੜੇ ਕਰੀ ਬੈਠੇ।
ਉਹ ਵੀ ਵਿਦਨ ਵੀਕ, ਇੱਕ ਹਫ਼ਤੇ ਟਾਈਮ ਹੁੰਦਾ ਸਾਡੇ, ਹਫ਼ਤੇ 10 ਦਿਨ ਦਾ। ਜੇ ਈਮੇਲ ਕਰਦੇ ਤੇ ਉਹ ਇਹ ਬਹੁਤ ਫਾਸਟ ਕਰਦੇ ਆ।
ਅੱਛਾ ਜੀ। ਅੱਛਾ, ਹੋਰ NRI ਦੇ ਕਿਹੋ ਜਿਹੇ ਕੇਸ ਆਉਂਦੇ? ਦੋ ਤਰ੍ਹਾਂ ਦੇ ਤੁਸੀਂ ਦੱਸੇ, ਇੱਕ ਤੇ ਜਾਇਦਾਦਾਂ ਦੇ ਝਗੜੇ ਤੇ ਇੱਕ ਸ਼ਾਦੀ ਨੂੰ ਲੈ ਕੇ ਝਗੜੇ ਹਨਾ, ਦੋ ਦੋ ਫੈਮਿਲੀ ਡਿਸਪਿਊਟ, ਜਿਹੜੇ ਦੋ ਚੀਜ਼ਾਂ ਮੇਨ ਆਉਂਦੀਆਂ ਨੇ।
ਹਾਂ, ਸਾਦੇ ਨੂੰ ਲੈ ਕੇ ਆਉਂਦੇ ਸੀ ਵਿਆਹ।
ਇਹ ਤੋਂ ਇਲਾਵਾ ਕੋਈ ਇਸ ਤਰ੍ਹਾਂ ਦੇ ਵੀ ਹੈ, ਕਈਆਂ ਦੇ ਪੀਓ ਬਣੇ ਆ, ਕਈ NRI ਆ।
ਹਾਂਜੀ।
ਮੇਰੇ ਕੋਲ ਇੱਕ ਕੇਸ ਹੈ, ਮੈਂ ਤੁਹਾਨੂੰ ਦਊਂਗਾ ਹੁਣੇ ਹੀ, ਮੈਂ ਤੁਹਾਡੀ ਜੇ ਕਹੋਗੇ ਤੇ ਗੱਲ ਵੀ ਕਰਾ ਦਾਂਗਾ। ਕੈਲੀਫੋਰਨੀਆ ਤੋਂ ਮੈਨੂੰ, ਕਿਉਂਕਿ ਕੁਲਦੀਪ ਧਾਰੀਵਾਲ ਆਪਣੇ ਬ੍ਰਦਰ ਨੇ, ਪਿੰਡੋਂ ਨੇ, ਮਿੱਤਰ ਨੇ, ਤੇ ਬਹੁਤ ਸਾਰੇ ਲੋਕ ਆਪਾਂ ਨੂੰ ਪੁੱਛ ਲੈਂਦੇ, ਯਾਰ ਤੁਹਾਡੇ ਮੰਤਰੀ ਜੀ ਹੈਗੇ ਆ, ਸਾਡਾ ਮਸਲਾ ਹੱਲ ਕਰਾਓ। ਮੈਨੂੰ ਅਜੇ ਪਿਛਲੇ ਹਫਤੇ ਹੀ ਫੋਨ ਆਇਆ, ਉਹ ਕਹਿੰਦੇ ਯਾਰ ਅਸੀਂ ਸਪੋਰਟ ਤੇ ਸੱਚੀ ਗੱਲ ਹੈ ਕਰਦੇ ਰਹੇ ਆ ਉਹਨੂੰ, ਕੈਰੋਂ ਸਾਹਿਬ ਦਾ ਬੇਟਾ ਜਿਹੜਾ ਆ, ਤੇ ਅਸੀਂ ਮੰਤਰੀ ਜੀ ਨੂੰ ਕਹਿ ਵੀ ਨਹੀਂ ਸਕਦੇ ਕਿਉਂਕਿ ਅਸੀਂ ਹਰ ਵਾਰੀ ਉਹਨਾਂ ਦੀ ਹੈਲਪ ਕਰਦੇ ਰਹੇ, ਸਾਰੇ ਲੋਕੀ ਸਾਨੂੰ ਜਾਣਦੇ ਆ। ਤੇ ਜਦੋਂ ਇੱਕ ਹੁੰਦਾ ਸੀ ਕਿਸੇ ਜ਼ਮਾਨੇ 'ਚ ਕਾਂਗਰਸੀ ਦੀ ਸਰਕਾਰ, ਤੇ ਉਹ ਕਹਿੰਦੇ ਯਾਰ ਇਹ ਤੇ ਅਕਾਲੀ ਇਹਦਾ ਕੰਮ ਨਹੀਂ ਕਰਨਾ, ਅਕਾਲੀਆਂ ਦੀ ਸਰਕਾਰ ਤੇ।
ਨਹੀਂ
ਤੁਹਾਡਾ ਐਟੀਟਿਊਡ ਕੀ ਆ?
ਨਹੀਂ, ਇੱਦਾਂ ਨਹੀਂ ਸਾਡਾ,
ਤੁਹਾਡੇ ਕੋਲ ਕੋਈ ਬੰਦਾ ਆ ਜਾਂਦਾ, ਤੁਹਾਨੂੰ ਪਤਾ ਵੀ ਇਹ ਅਕਾਲੀਆਂ ਦਾ।
ਅਸੀਂ ਨਹੀਂ ਇੱਦਾਂ ਨਹੀਂ ਦੇਖਦੇ ਵੀ ਅਕਾਲੀ ਹੈ ਜਾਂ ਕਾਂਗਰਸੀ ਜਾਂ ਕੁਛ ਵੀ ਹੈ। ਅਸੀਂ ਤੇ ਦੇਖਦੇ ਕਿ NRI ਹੈ, ਬਸ ਉਹਦਾ ਮਸਲਾ ਹੱਲ।
ਅੱਛਾ, ਉਹ ਮੈਨੂੰ ਮੈਂ ਸੱਚੀ ਗੱਲ ਦੱਸਦਾ, ਉਹ ਕਹਿੰਦੇ ਮੈਨੂੰ ਕਿ ਅਸੀਂ ਇਸ ਕਰਕੇ ਮੰਤਰੀ ਕੋਲ ਨਹੀਂ ਜਾਣ ਸਕਦੇ ਸੀ ਕਿ ਅਸੀਂ ਜਿਹੜੇ ਆ ਅਸੀਂ ਮਦਦ ਕਰਦੇ ਆ ਸੁਰਿੰਦਰ ਕੈਰੋਂ ਉਹਨਾਂ ਦੇ ਬੇਟੇ ਲਾਲੀ ਦੀ, ਤੇ ਸਾਰਿਆਂ ਨੂੰ ਪਤਾ, ਤੇ ਹੋ ਸਕਦਾ ਸਾਡੀ ਸੁਣਵਾਈ ਨਾ।
ਹਾਂ ਹਾਂ
ਮੈਂ ਕਿਹਾ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ।
ਨਹੀਂ ਨਹੀਂ ਨਹੀਂ, ਤੁਸੀਂ ਇੱਦਾਂ ਦੇ ਮੰਤਰੀ ਸਾਹਿਬ ਸਾਡੇ ਬਹੁਤ ਚੰਗੇ ਨੇ, ਧਾਲੀਵਾਲ ਸਾਹਿਬ। ਉਹ ਕੋਈ ਨਹੀਂ ਇੱਦਾਂ ਆਪਣੇ ਵੀ ਇਹ ਕਾਂਗਰਸੀ ਆ, ਇਹ ਆਪਣੇ ਕੀ ਨਾਂ ਅਕਾਲੀ ਆ, ਕੁਛ ਕੋਈ ਵੀ ਬੰਦਾ ਕੋਈ ਅੰਦਰ ਜਾਂਦਾ, ਉਹ ਗੱਲ ਸੁਣਦੇ ਆ। ਉਹਨੇ ਸਾਨੂੰ ਸਖਤ ਹਦਾਇਤਾਂ ਨੇ ਵੀ ਇਹਨਾਂ ਦੇ ਵੀ ਆਪਣੇ ਵੀ ਜਲਦੀ ਜਲਦੀ ਇਹਨਾਂ ਦੇ ਨਿਪਟਾਰੇ ਕੀਤੇ ਜਾਣ ਕੇਸਾਂ। ਠੀਕ ਹੈ, ਇਹ ਜੋ ਜੋ ਵੀ ਕੇਸ
ਅੱਛਾ, ਚਲੋ ਅੱਛੀ ਗੱਲ ਹੈ ਇਦਾਂ ਦਾ ਕੰਮ ਹੋਇਆ। ਅੱਛਾ, ਉਹਦੇ ਚ ਕੇਸ ਇਦਾਂ ਨੇ, ਉਹ ਕਹਿੰਦੇ ਆ ਕਿ ਅਸੀਂ ਤੇ ਗਏ ਨੂੰ ਹੋ ਗਏ ਸਾਨੂੰ 8 ਸਾਲ, ਤੇ ਮਗਰੋਂ ਸਾਡੀ ਜ਼ਮੀਨ ਦਾ ਕੋਈ ਡਿਸਪਿਊਟ ਹੋ ਗਿਆ ਤੇ ਦੂਜੀ ਪਾਰਟੀ ਨੇ ਸਾਡਾ ਪੀਓ ਬਣਵਾਤਾ। ਹੁਣ ਉਹ ਡਰਦੇ ਜਾ ਵੀ ਨਹੀਂ ਪਏ ਗਏ ਤੇ ਸਾਡੀ ਅਰੈਸਟ ਹੋ ਜਾਣੀ ਆ। ਤਿੰਨ ਭਰਾ ਤਿੰਨੇ ਫਸੇ ਬੈਠੇ ਆ।
ਇਹ ਉਹ ਸਾਨੂੰ ਮੇਲ ਕਰ ਕਮਿਸ਼ਨ ਤੇ ਆਪਣੇ ਭੇਜਣ, ਅਸੀਂ ਕੋਈ ਨਹੀਂ ਬਾਕਾਇਦਾ ਉਹਨਾਂ ਦੀ ਨਹੀਂ ਕਰਾਂਗੇ।
ਹਾਂਜੀ, ਆਪਾਂ ਇਮੀਡੀਏਟਲੀ ਭਜਵਾਵਾਂਗੇ ਤੁਹਾਨੂੰ ਜੀ, ਤੁਹਾਨੂੰ ਇਮੀਡੀਏਟਲੀ ਭਜਵਾਵਾਂਗੇ, ਉਹ ਵੀ ਭਜਵਾਵਾਂਗੇ ਉਹਨਾਂ ਦਾ ਕੇਸ ਵੀ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਉੱਥੇ ਸਮਾਂ ਬਹੁਤ ਘੱਟ ਹੁੰਦਾ NRI ਕੋਲ। ਵੱਡੀ ਸਮੱਸਿਆ ਇਹ ਆਉਂਦੀ ਹੈ ਕਿ ਇਹ ਜਿਹੜੇ ਅਦਾਲਤੀ ਮਸਲੇ ਉਹ ਤਾਂ ਖੈਰ ਹੁੰਦੇ ਹੀ ਆ, ਤੇ ਜਿਹੜੇ ਅਦਾਲਤਾਂ ਤੋਂ ਬਾਹਰ ਮਸਲੇ ਆ ਉਹਨਾਂ ਦਾ ਸੋਲੂਸ਼ਨ ਜਿਹੜਾ ਆ ਨਾ ਉਹ 10-15 ਦਿਨਾਂ 'ਚ ਕੋਈ ਕੱਢਣਾ ਚਾਹੀਦਾ। ਵੈਸੇ ਬਹੁਤੀ ਪ੍ਰੋਬਲਮ ਇਹ ਆ ਕਿ ਇੱਥੇ ਹੁਣ ਜਿਹੜੇ ਕੰਮ ਕਾਰ ਕਰਦੇ ਤੁਸੀਂ ਵੇਖਦੇ ਹੋ, ਸਾਰੇ ਬੰਦੇ ਇੰਨੇ ਸੌਖੇ ਨਹੀਂ ਕਿ ਉਹ 2-2 3 ਮਹੀਨੇ 6 ਮਹੀਨੇ ਉੱਥੇ ਬਹਿ ਸਕਣ। ਸਾਰਿਆਂ ਦੀ ਇੱਥੇ ਕੋਈ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ ਪਰਿਵਾਰ 'ਚ। ਇੱਥੇ ਤੇ ਭਾਜੀ ਘਰ ਲੈ ਲਈਏ ਤੇ ਸਾਰੀ ਉਮਰ ਮੌਰਗੇਜ ਨਹੀਂ ਲੱਗਦੀ, ਤੁਹਾਨੂੰ ਪਤਾ ਹੀ ਆ। ਤੇ ਉਹ ਮੌਰਗੇਜ ਦੇ ਗਧੀ ਗੇੜ 'ਚ ਪਏ ਹੀ ਉੱਥੇ ਉਹਨਾਂ ਕੋਲ ਜਾਇਆ ਹੀ ਨਹੀਂ ਜਾਂਦਾ। ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਆ, ਮੈਂ ਨਵਾਂ ਨਵਾਂ ਆਇਆ ਤੇ ਮੈਂ ਸੁਣਦਾ ਹੁੰਦਾ ਸੀ, ਮੈਨੂੰ 14 ਸਾਲ ਹੋ ਗਏ ਗਏ ਨੂੰ, 16 ਸਾਲ, ਮੈਂ ਕਿ ਇਹੋ ਜਿਹੇ ਬੰਦੇ ਜਾਂਦੇ ਹੀ ਨਹੀਂ। ਬਾਅਦ ਚ ਪਤਾ ਲੱਗਿਆ ਯਾਰ ਇੰਨਾ ਜਾਣਾ ਸੌਖਾ ਵੀ ਨਹੀਂਗਾ। ਉੱਥੇ ਬੈਠਿਆਂ ਨੂੰ ਸਭ ਲੱਗਦਾ ਕੈਨੇਡਾ ਅਮਰੀਕਾ ਪਤਾ ਨਹੀਂ ਕੀ ਆ, ਪਰ ਇੱਥੇ ਜਿਹੜੀਆਂ ਜ਼ਿੰਦਗੀ ਦੀਆਂ ਬੇਸਿਕ ਜਿਹੜੀਆਂ ਨੀਡ ਆ ਉਹਨਾਂ ਵਾਸਤੇ ਜਿੰਨਾ ਸੰਘਰਸ਼ ਕਰਨਾ ਪੈਂਦਾ, ਉਹ ਸ਼ਾਇਦ ਉਹ ਤੋਂ ਵੀ ਜ਼ਿਆਦਾ ਜਿਹੜਾ ਹੀ ਮੁਲਕ ਛੱਡ ਕੇ ਆਏ ਹੋਏ ਆ। ਸੋ ਇਸ ਕਰਕੇ ਇਹਨਾਂ ਲੋਕਾਂ ਦੀ ਇੱਕ ਬੜੀ ਵੱਡੀ ਇਹ ਹੁੰਦੀ ਆ ਕਿ ਸਾਨੂੰ ਉੱਥੇ ਖੱਜਲ ਖੁਆਰੀ ਬੜੀ ਹੁੰਦੀ ਆ, ਤਾਂ ਕਰਕੇ ਕਰਪਸ਼ਨ ਦੇ ਰਾਹ ਖੁੱਲਦੇ। ਅਗਲਾ ਕਹਿੰਦਾ ਯਾਰ ਮੇਰਾ ਕੰਮ ਹੋ ਜਾਏ, ਮੇਰੇ ਪੈਸੇ ਲੱਗ ਜਾਣ। ਤੇ ਇਹਦੇ ਲਈ ਕੁਝ ਤੁਹਾਨੂੰ ਕਰਨਾ ਚਾਹੀਦਾ ਕਿ ਇਹਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋਵੇ।
ਜਿੱਦਾਂ ਤੁਸੀਂ ਕਿਹਾ ਵੀ ਇਹ ਸਮਾਂ ਬਹੁਤ ਲੱਗਦਾ ਪਹਿਲਾਂ, ਵੀ ਸਮਾਂ ਬਹੁਤ ਲੱਗਦਾ, NRI ਉੱਥੇ ਜਾ ਕੇ ਨਾ ਰਹਿ ਨਹੀਂ ਸਕਦਾ।
ਹੂੰ ਹੂੰ
ਇਸੇ ਕਰਕੇ ਹੀ ਅਸੀਂ ਕਿ ਤੁਹਾਨੂੰ ਬਾਰ ਪਹਿਲਾਂ ਵੀ ਕਿਹਾ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਤੁਸੀਂ ਕਮਿਸ਼ਨ ਨੂੰ ਆਪਣਾ ਜੋ ਵੀ ਸ਼ਿਕਾਇਤ ਆਪਣੀ ਜੋ ਵੀ ਦੱਸੋ, ਉਹ ਤਾਂ ਕਮਿਸ਼ਨ ਜਿੱਦਾਂ ਤੱਕ ਹੱਲ ਐਂਡ ਤੱਕ ਪਹੁੰਚ ਜਾਏਗਾ। ਉਹਨੇ ਤੁਸੀਂ ਆਉਣਾ ਤਾਂ ਆ ਜਾਓ, ਨਹੀਂ ਤੁਹਾਡਾ ਉੱਥੇ ਕੋਈ ਵੀ ਰਿਲੇਟਿਵ ਹੋਵੇ, ਕੋਈ ਤੁਹਾਡਾ ਫਰੈਂਡ ਹੋਵੇ, ਤੁਸੀਂ ਉਹਦਾ ਨੰਬਰ ਦੇ, ਉਹ ਤੁਹਾਡੇ ਕੇਸ ਨੂੰ ਹੈਂਡਲ ਕਰ ਸਕਦਾ।
ਹੂੰ ਹੂੰ
ਐਂਡ ਤੇ ਜਾਣਾ ਤੁਸੀਂ ਜਾ, ਨਹੀਂ ਜਾਣਾ ਤੁਹਾਡੇ ਇੱਥੇ ਬੈਠੇ ਬੈਠੇ ਮਸਲੇ ਹੱਲ ਹੁੰਦੇ।
ਹੂੰ ਹੂੰ ਹੂੰ। ਅੱਛਾ, ਇਹ ਤੋਂ ਇਲਾਵਾ ਜਿਹੜੇ ਇਹ ਇਹੋ ਜਿਹੇ ਮਸਲੇ ਆ, ਕਮਿਸ਼ਨ ਤੋਂ ਬਾਅਦ ਜਿਹੜੇ ਮਿਨਿਸਟਰ ਸਾਹਿਬ ਨੇ ਉਹਨਾਂ ਦਾ ਵੀ ਕੋਈ ਰੋਲ ਹੁੰਦਾ ਇਹਦੇ ਵਿੱਚ?
ਉਹ ਤਾਂ ਸਾਡੇ ਮਿਨਿਸਟਰ ਜੀ ਉਹਨਾਂ ਨੇ।
ਨਹੀਂ, ਮਤਲਬ ਤੁਹਾਡੇ ਕੋਲ NRI commission ਕੋਲ ਰਿਪੋਰਟ ਜਾਂਦੀ ਹੈ ਜਾਂ ਮੰਤਰੀ ਵੀ ਤੁਹਾਨੂੰ ਮਾਰਕ ਕਰ ਦਿੰਦੇ ਆ ਕੋਈ ਤੇ ਇਸ ਤਰ੍ਹਾਂ ਉਹਨਾਂ ਕੋਲ ਸਿੱਧਾ ਚੱਲ ਜੇ ਤੇ ਉਹ ਤੁਹਾਨੂੰ ਮਾਰਕ ਕਰ ਦਿੰਦੇ?
ਹਾਂਜੀ, ਹਾਂ, ਉਹ ਮਾਰਕ ਕਰ ਦਿੰਦੇ ਸਰ। ਹਾਂਜੀ, ਉਹਨਾਂ ਨੇ ਮਾਰਕ ਕਰ ਦਿੰਦੇ, ਉਹ ਫਿਰ ਆਪਣੇ ਕਾਰਵਾਈ ਸ਼ੁਰੂ ਹੋ ਜਾਂਦੀ ਹੈ, ਉਹ ਮਾਰਕ ਕਰ ਦਿੰਦੇ।
ਬਹੁਤ ਸਾਰੇ ਲੋਕ ਇੱਥੇ ਡਿਮਾਂਡ ਕਰਦੇ ਹੁੰਦੇ ਸੀ, ਚਲੋ ਹੁਣ ਤੇ ਮਸਲਾ ਹੱਲ ਹੋ ਗਿਆ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜੇ ਇਦਾਂ ਹੀ ਹੋ ਗਿਆ ਹੋਵੇ।
ਹਾਂਜੀ।
ਬਹੁਤ ਸਾਰੇ ਲੋਕ ਇਹ ਡਿਮਾਂਡ ਕਰਦੇ ਸੀ ਕਿ ਕੋਈ ਨੋਡਲ ਅਫਸਰ ਬਣਾ ਦੇਣਾ ਚਾਹੀਦਾ ਆ NRI ਦੇ ਮਾਮਲੇ 'ਚ, ਜਿਹਨੂੰ ਸਿੱਧੇ ਲੋਕ ਅਪਰੋਚ ਕਰ ਲੈਣ। ਹੁਣ ਤੁਸੀਂ ਕਹਿੰਦੇ ਹੋ ਕਿ ਸਿੱਧੇ ਸਾਨੂੰ ਅਪਰੋਚ ਕਰ ਸਕਦੇ ਆ ਤੇ ਮਸਲਾ ਹੱਲ ਹੋ ਸਕਦਾ।
ਹਾਂਜੀ, ਮੈਂ ਈਮੇਲ ਕਰ ਸਕਦੇ ਤੁਸੀਂ।
ਅੱਛਾ, ਤੇ ਇਹ ਤੋਂ ਇਲਾਵਾ ਮੈਂ ਜੇ ਹੁਣ ਮੈਂ ਦੂਜੇ ਪਾਸੇ ਤੁਹਾਨੂੰ ਲੈ ਕੇ ਨਹੀਂ ਜਾਣਾ ਚਾਹੁੰਦਾ ਕਿਉਂਕਿ ਸਿਆਸੀ ਸਵਾਲ ਨਾ ਹੀ ਪੁੱਛੀਏ ਤੇ ਬਿਹਤਰ ਹੈ, ਮੈਂ ਕਿਉਂਕਿ NRI ਨਾਲ ਹੀ ਸੰਬੰਧਿਤ ਸਵਾਲ ਪੁੱਛ ਰਿਹਾ।
ਨਹੀਂ, ਮੇਰੇ ਕੋਲ NRI ਮਸਲਾ ਹੈ, ਮੈਂ NRI ਦੇ ਹੀ ਬਾਰੇ ਮੈਂ ਦੱਸ ਸਕਦਾ, ਬਾਕੀ ਮੈਂ ਪੋਲਿਟਿਕਸ ਬਾਰੇ ਮੈਂ ਨਾ ਤਾਂ ਚਲੋ ਸਵਾਲ ਨਾ ਕਰੀ।
ਨਹੀਂ ਕਰਨੇ ਵੀ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਨਹੀਂ ਕਿ ਪੋਲਿਟਿਕਸ ਦਾ ਕੋਈ ਸਵਾਲ ਕੀਤਾ ਜਾਵੇ। ਬੜੇ ਸਵਾਲ ਨੇ ਲੋਕਾਂ ਦੇ ਮਨਾਂ 'ਚ।
ਉਹ ਸਾਡੇ ਬਹੁਤ ਵੱਡੇ ਵੱਡੇ ਲੀਡਰ ਹੈਗੇ ਨੇ।
ਹਾਂ, ਵੱਡੇ ਲੀਡਰ ਨੇ, ਉਹ ਉਸ ਢੰਗ ਨਾਲ ਉਹਦਾ ਜਵਾਬ ਦੇਣ। ਅਸੀਂ ਤੇ ਤੁਹਾਨੂੰ ਖਾਸ ਕਰਕੇ ਇਹ ਬੜਾ ਇੰਪੋਰਟੈਂਟ ਤੁਹਾਡੇ ਕੋਲ ਕੰਮ ਹੈ ਜੀ, ਜਿਹੜਾ ਐਡਾ ਸੌਖਾ ਕੰਮ ਵੀ ਨਹੀਂਗਾ, ਬੜਾ ਇੰਪੋਰਟੈਂਟ ਕੰਮ ਆ। ਤੇ ਜੇ ਵਾਕਿਆ ਜਿੱਦਾਂ ਤੁਸੀਂ ਕਹਿੰਦੇ ਹੋ ਇਦਾਂ ਦਾ ਕੰਮ ਕਿਤੇ ਹੋ ਜਾਂਦਾ ਤੇ ਤੁਸੀਂ ਇੱਕ ਨਵੀਂ ਪੈੜ ਪਾ ਦਿੰਦੇ ਹੋ ਕਿ ਲੋਕ ਜਿਹੜੇ ਆ ਉਹ ਵਿਸ਼ਵਾਸ ਕਰਨ ਕਿ ਜੇ ਅਸੀਂ NRI commission ਕੋਲ ਪਹੁੰਚ ਗਏ ਤੇ ਸਾਨੂੰ ਇਨਸਾਫ ਮਿਲ ਜਾਊਗਾ, ਤੇ ਫਿਰ ਇਹ ਬਹੁਤ ਵੱਡੀ ਦੇਣ ਹੋਊਗੀ ਇਸ ਸਰਕਾਰ ਦੀ ਜੇ ਆਪਾਂ ਇਸ ਗੱਲ ਨੂੰ ਇਦਾਂ ਲਈਏ ਤਾਂ।
ਦੇਖੋ ਜੀ ਗਿੱਲ ਸਾਹਿਬ, ਆਪਣੇ ਮੈਨੂੰ ਆਪਣੇ ਇਸ ਅਪਾਇੰਟਮੈਂਟ 6-7 ਮਹੀਨੇ ਹੋਏ ਆ, ਮਾਰਚ ਤੋਂ 16 ਮਾਰਚ ਨੂੰ ਹੋਇਆ। 16 ਮਾਰਚ ਤੋਂ ਬਾਅਦ ਮੈਂ ਪਹਿਲਾਂ ਵੀ ਆਇਆ ਆਪਣੇ ਵੈਨਕੂਵਰ ਵਗੈਰਾ ਵੀ ਸਾਰੇ ਉਹਨਾਂ ਦੇ ਇੰਟਰਵਿਊ ਕੀਤੇ, ਕਾਫੀ ਸ਼ਿਕਾਇਤਾਂ ਵੀ ਲੋਕਾਂ ਨੂੰ ਪਤਾ, ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ। ਮੇਨ ਗੱਲ ਪਹਿਲਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਕੋਈ ਸਾਡਾ ਅਸੀਂ ਮਸਲਾ ਸ਼ਿਕਾਇਤ ਕਰੀਏ ਕਿਹਨੂੰ ਕਰੀਏ, ਕਿੱਥੇ ਅਸੀਂ ਕਰੀਏ।
ਹੂੰ
ਉਹ ਲੋਕ ਇੱਕ NRI ਸਭਾ ਸੀ, ਉਹਦੇ ਕੋਲ ਚਲੇ ਜਾਂਦੇ ਸੀ, ਉਹਦੇ ਨਾਲ ਮਸਲਾ ਹੱਲ ਨਹੀਂ ਹੁੰਦਾ।
ਹੂੰ ਹੂੰ
ਇਸ ਕਰਕੇ ਮੈਂ ਸਾਰੇ ਜਿੰਨੇ ਵੀ NRI ਉਹਨਾਂ ਨੂੰ ਅਵੇਅਰਨੈਸ ਕਰ ਰਿਹਾ ਵੀ ਇੱਕ ਤੁਹਾਡੇ ਵਾਸਤੇ ਕਮਿਸ਼ਨ ਬਣਿਆ ਵੱਖਰਾ, ਸਰਕਾਰ ਨੇ ਕਮਿਸ਼ਨ ਬਣਾਇਆ, ਤੁਸੀਂ ਕਮਿਸ਼ਨ ਨੂੰ ਹੀ ਸ਼ਿਕਾਇਤ ਕਰੋ, ਉਹ ਕਮਿਸ਼ਨ ਜਵਾਬਦੇਹੀ ਹੈ ਤੁਹਾਨੂੰ, ਉਹ ਤੁਹਾਨੂੰ ਵੀ ਆਪਣੇ ਤੁਹਾਡੇ ਮਾਂ ਤੁਹਾਡਾ ਬਿਲ ਦੀ ਅਪਡੇਟ ਤੁਸੀਂ ਲੈ ਸਕਦੇ ਹੋ ਬਾਕਾਇਦਾ, ਤੁਸੀਂ ਮਿਲਦੇ ਹੋ ਤੁਹਾਡੇ ਉਸ ਕੇਸ ਦੀ, ਤੁਹਾਡਾ ਕੇਸ ਕਿੱਥੇ ਚੱਲ ਰਿਹਾ, ਕਿੱਥੇ ਪਹੁੰਚਿਆ, ਕੀ ਹੋ ਰਿਹਾ, ਉਹ ਅਪਡੇਟ ਮਿਲਦੀ ਹੈ ਉਹਦੀ ਬਾਕਾਇਦਾ।
ਹੂੰ ਹੂੰ ਬਿਲਕੁਲ ਚੰਗੀ ਗੱਲ ਹੈ ਜੀ। ਤੇ ਇਸ ਨਾਲ ਸੰਬੰਧਿਤ ਕੋਈ ਹੋਰ ਐਸਾ ਕੰਮ ਜਿਹੜਾ ਮੈਂ ਤੁਹਾਨੂੰ ਨਾ ਪੁੱਛਿਆ ਹੋਵੇ, ਕਿਉਂਕਿ ਮੇਰੇ ਬੜੇ ਹੱਥ ਬੰਨੇ ਕਿ ਮੈਂ ਤੁਹਾਨੂੰ ਬਾਹਰ ਨਹੀਂ ਲੈ ਕੇ ਜਾਣਾ ਚਾਹੁੰਦਾ ਉਸ ਗੱਲ ਤੋਂ, ਤੇ ਮੈਂ ਰੱਖਣਾ ਇਹੀ ਚਾਹੁੰਦਾ ਕਿ ਜੇ ਤੇ NRI commission ਦੇ ਆਲੇ ਦੁਆਲੇ ਹੀ ਕੋਈ ਗੱਲ ਐਸੀ ਜਿਹੜੀ ਮੈਂ ਪੁੱਛਣੀ ਭੁੱਲ ਗਿਆ ਵਾਂ ਇੱਥੇ, ਮੈਨੂੰ ਲੱਗਦਾ ਹੋਵੇ ਤੁਹਾਨੂੰ ਵੀ ਇਹ NRI ਕਰਨਾ ਚਾਹਣ। ਇੱਕ ਤੇ ਤੁਸੀਂ ਦੱਸਤਾ ਕਿ ਸਾਨੂੰ ਸਿੱਧੀ ਅਪਰੋਚ ਕਰਨ ਤੇ ਸੋਲੂਸ਼ਨ ਉਹਦਾ ਮਿਲੇਗਾ, ਤੇ ਦੂਸਰਾ ਖੱਜਲ ਖੁਆਰੀ ਨਹੀਂ ਹੋਣ ਦਵਾਂਗੇ। ਕੋਈ ਇਸ ਤਰ੍ਹਾਂ ਦਾ ਕੋਈ ਹੋਰ ਜਿਹੜਾ ਤੁਹਾਡਾ ਐਕਸਪੀਰੀਅੰਸ ਚੋਂ ਗੱਲ ਨਿਕਲੀ ਹੋਏ ਕਿ NRI ਵੀ ਗਲਤ ਹੁੰਦੇ ਆ? ਮੈਂ ਇਹ ਨਹੀਂ ਕਹਿੰਦਾ ਕਿ NRI ਸਾਰੇ ਠੀਕ ਹੁੰਦੇ।
ਮੈਂ ਤਾਂ ਜਿੰਨੇ ਵੀ NRI ਮੇਰੇ ਵੀਰ ਸਾਰਿਆਂ ਨੂੰ ਇਹੀ ਆਪਣੇ ਗੁਜ਼ਾਰਿਸ਼ ਕਰੂੰਗਾ, ਇਹੀ ਬੇਨਤੀ ਕਰੂੰਗਾ ਵੀ ਤੁਸੀਂ ਆਓ ਆਪਣੇ Punjab, ਤੁਹਾਡਾ Punjab ਹੈ, ਤੁਸੀਂ ਆਪਣੇ ਆਪ ਦੇ Punjab ਨੂੰ ਆਓ, ਸਾਰੇ ਮਿਲ ਕੇ ਰੰਗਲਾ Punjab ਬਣਾਈਏ।
ਹੂੰ ਹੂੰ
ਪਹਿਲੀਆਂ ਵਾਲੀਆਂ ਗੱਲਾਂ ਸੀ ਜਿਹੜੀਆਂ ਵੀ ਤੁਸੀਂ ਪਹਿਲੀਆਂ ਸਰਕਾਰਾਂ ਜੋ ਕਰਦੀਆਂ ਸੀਗੀਆਂ, ਉਹ ਨਹੀਂ ਜਿਹੜੀਆਂ ਆਹ ਸਰਕਾਰ 'ਚ ਆਮ ਆਦਮੀ ਪਾਰਟੀ ਸਰਕਾਰ, ਕੇਜਰੀਵਾਲ ਸਾਹਿਬ ਦੀ ਸਰਕਾਰ ਹੈ, ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਤੁਹਾਡੀ NRI ਵਾਸਤੇ ਬਹੁਤ ਆਪਣੇ ਜੋ ਵੀ ਤੁਸੀਂ ਸੁਝਾਅ ਹੈ ਤੁਸੀਂ ਸਾਨੂੰ ਦਿਓ, ਤਾਂ ਸੁਣਾਂਗੇ ਅਸੀਂ। ਔਰ ਨਾਲ ਤੁਸੀਂ ਕੋਈ ਵੀ ਆਪਣੇ ਇੱਥੇ Punjab ਦੇ ਵਿੱਚ ਆ ਕੇ ਇਨਵੈਸਟ ਕਰੋ, ਜੋ ਆਪਣੇ ਕਰੋ, Punjab ਨੂੰ ਆਪਾਂ ਅਗਾਂਹ ਲੈ ਕੇ ਜਾਈਏ, ਨਾ ਕਿ Punjab ਤੋਂ ਇੱਥੇ ਜ਼ਮੀਨਾਂ ਵੇਚ ਵੇਚ ਕੇ ਇੱਧਰ ਲੈ ਕੇ ਆਈਏ।
ਬਿਲਕੁਲ।
ਉਹ
ਤੁਸੀਂ ਕਿੰਨੇ ਦਿਨ ਇੱਥੇ ਹੈਗੇ ਹੋ ਜੀ ਸਾਡੇ ਕੋਲ?
ਜੀ ਮੈਂ ਤਾਂ ਕੱਲ੍ਹ ਚਲੇ ਜਾਣਾ ਜੀ।
ਕੱਲ ਚੱਲ ਜਾਣਾ। ਮੇਰਾ ਮਨ ਸੀਗਾ ਕਿ ਤੁਹਾਡੇ ਨਾਲ ਇੱਕ ਵੱਖਰਾ ਮੈਂ ਤੁਹਾਡੇ ਪਰਸਨਲ ਨਿੱਜੀ ਇੰਟਰਵਿਊ ਵੀ ਕਰਨੀ ਚਾਹੁੰਦਾ ਸੀ ਤੁਹਾਡੇ ਆਪਣੀ ਸ਼ਖਸੀਅਤ ਦੇ ਆਲੇ ਦੁਆਲੇ। ਜੇ ਸਮਾਂ ਮਿਲਿਆ ਤਾਂ ਆਪਾਂ ਉੱਤੇ ਗੱਲ ਕਰਾਂਗੇ। NRI ਵਾਸਤੇ ਆਪਾਂ ਅੱਜ ਦਾ ਦਿਨ ਇੰਨੀ ਕੁ ਗੱਲ ਕਰਦੇ ਹਾਂ। ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਡਾ ਸਮਾਂ ਕੱਢਿਆ, ਬਹੁਤ ਧੰਨਵਾਦ ਤੇ ਸਾਨੂੰ ਕੋਈ ਗੱਲਾਂ ਦੱਸੀਆਂ।
Thank you, thank you sir, thank you sir.
Thank you very much.